ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲਾਂ ਦੇ ਨਾਲ ਆਪਾਂ ਘਰੇਲੂ ਜਾਂ ਵਪਾਰਕ ਪੱਧਰ 'ਤੇ ਪਸ਼ੂਆਂ ਨੂੰ ਵੀ ਨਾਲ ਖੇਤੀ ਦੇ ਇੱਕ ਸਹਾਇਕ ਧੰਦੇ ਤੌਰ 'ਤੇ ਦੁੱਧ ਉਤਪਾਦਕ ਕਰਦੇ ਹੈਗੇ ਆ। ਪਰ ਪਿਛਲੇ ਕੁਝ ਸਮੇਂ ਤੋਂ ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ ਹੈਗੀਆਂ। ਪਿਛਲਾ ਜਿਹੜਾ ਸੀਜ਼ਨ ਠੰਡ ਦਾ ਆਪਣੇ ਕੋਲੋਂ ਲੰਘ ਕੇ ਗਿਆ ਹੈਗਾ, ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਮੌਤਾਂ ਹੈਗੀਆਂ ਪਸ਼ੂਆਂ ਦੀਆਂ ਦੇਖਣ ਨੂੰ ਮਿਲੀਆਂ। ਬਠਿੰਡਾ, ਮਾਨਸਾ, ਸੰਗਰੂਰ ਦੇ ਵਿੱਚ ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ ਸੈਂਕੜੇ ਪਸ਼ੂ ਜਿਹੜੇ ਇਸ ਬਿਮਾਰੀ ਤਹਿਤ ਚੜ੍ਹ ਗਏ ਭੇਂਟ। ਪਰ ਕਾਰਨ ਹਜੇ ਤੱਕ ਜਿਹੜਾ ਹੈਗਾ ਉਹ ਸਰਕਾਰੀ ਪੱਧਰ ਦੇ ਉੱਤੇ ਜਿਹੜੀ ਆ ਇਹਦੀ ਹੁਣ ਵੈਕਸੀਨੇਸ਼ਨ ਸ਼ੁਰੂ ਹੋਈ ਹੈਗੀ ਆ। ਜਿਹੜੇ ਕਿਸਾਨ ਕਈ ਵਾਰੀ ਖੁੰਡ ਚਰਚਾ ਦੇ ਵਿੱਚ ਇਹ ਇੱਕ ਮਸਲਾ ਉਠਾਉਂਦੇ ਹੈਗੇ ਆ ਅਤੇ ਉਦੋਂ ਇਹ ਗੱਲ ਸਾਹਮਣੇ ਆ ਜਾਂਦੀ ਹੈ ਕਿ ਕੋਈ ਇਸ ਦਾ ਜਿਹੜਾ ਹੈਗਾ ਸਿਹਰਾ ਉਹ ਮਾੜੇ ਸਾਈਲੇਜ ਦੇ ਉੱਪਰ ਰੱਖ ਰਿਹਾ ਹੈਗਾ ਜਾਂ ਪਸ਼ੂਆਂ ਦੇ ਰੱਖ ਰਖਾਵ 'ਤੇ ਜਾਂ ਬਦਲਦੇ ਮੌਸਮ 'ਤੇ ਜਾਂ ਕਈ ਹੋਰ ਵੀ ਕਾਰਨਾਂ ਕਰਕੇ। ਪਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਅਤੇ ਆਪਣੇ ਨਾਲ ਪਸ਼ੂਆਂ ਦੀ ਸਿਹਤ ਦੇ ਜਿਹੜੇ ਮਾਹਰ ਹੈਗੇ Dr Jiwan Gupta, ਜਿਨ੍ਹਾਂ ਦੇ ਨਾਲ ਮੈਂ ਪਹਿਲਾਂ ਕਈ ਸੈਸ਼ਨ ਕਰ ਚੁੱਕਿਆ ਹੈਗਾ, ਅਤੇ ਉਹਨਾਂ ਦੇ ਨਾਲ ਆਪਾਂ ਅੱਜ ਦੇ ਸਮੇਂ ਕੀ ਲੋੜ ਹੈਗੀ ਆ, ਬਚੇ ਹੋਏ ਪਸ਼ੂਆਂ ਨੂੰ ਆਪਾਂ ਨੇ ਕਿਵੇਂ ਬਚਾਉਣਾ, ਕਿਉਂਕਿ ਛੋਟੀ ਉਮਰ ਦੇ ਪਸ਼ੂ ਜ਼ਿਆਦਾ ਮਰ ਰਹੇ ਆ, ਵੱਡੀ ਉਮਰ ਦੇ ਪਸ਼ੂ ਵੀ ਮਰ ਰਹੇ ਆ, ਪੈਚਸ ਦੇ ਵਿੱਚ ਬਿਮਾਰੀ ਨੇ ਹਮਲਾ ਕੀਤਾ ਹੈਗਾ। ਬਿਮਾਰੀ ਆਉਣ ਤੋਂ ਬਾਅਦ ਵੈਕਸੀਨੇਸ਼ਨ ਕਰਾਉਣੇ ਉਹਦਾ ਕੋਈ ਸਾਨੂੰ ਫਾਇਦਾ ਨਹੀਂ ਹੁੰਦਾ ਹੈਗਾ। ਇਹ ਸਾਰੀਆਂ ਹੀ ਜਾਣਕਾਰੀਆਂ ਦੇ ਇਰਦ ਗਿਰਦ ਆਪਣੀ ਅੱਜ ਦੀ ਵੀਡੀਓ ਰਹੇਗੀ ਅਤੇ ਆਪਣੇ ਨਾਲ ਕਾਲ 'ਤੇ ਮੌਜੂਦ ਹੈਗੇ ਆ Dr Jiwan Gupta ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ। ਜਿਹੜੀ ਆਪਾਂ ਜ਼ਰੂਰੀ ਜਾਣਕਾਰੀ ਲੋਕਾਂ ਤੱਕ ਨਾ ਬੜੀ ਅਹਿਮ ਹੈ, ਪਹੁੰਚਾਉਣੀ ਹੈ ਹੁਣ ਲੋਕਾਂ ਤੱਕ।
ਅੱਜ ਦੇ ਸਮੇਂ ਆਪਾਂ ਗੱਲਬਾਤ ਕਰਾਂਗੇ ਜੀ ਅੱਜ ਦੀ ਵੀਡੀਓ ਦੇ ਵਿੱਚ, ਪਿਛਲੇ ਸੈਸ਼ਨ ਦੇ ਵਿੱਚ ਗੱਲਬਾਤ ਕਰਾਂਗੇ ਕਿ ਇਹ ਬਿਮਾਰੀ ਕੀ ਹੈ, ਕਿਵੇਂ ਫੈਲਦੀ ਹੈ, ਕੀ ਇਹਦੇ ਪੁਖਤਾ ਪ੍ਰਬੰਧਨ ਨੇ, ਅਗਾਊਂ ਪ੍ਰਬੰਧਨ ਕੀ ਹੈਗੇ ਆ। ਅੱਜ ਦੇ ਸਮੇਂ ਜਿਹੜੇ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਵਿੱਚ ਟੀਕਾਕਰਨ ਹੋ ਰਿਹਾ, ਵੈਕਸੀਨੇਸ਼ਨ ਲੱਗ ਰਹੀ ਹੈਗੀ ਆ, ਸਾਰੇ ਤਰ੍ਹਾਂ ਦੇ ਪਸ਼ੂਆਂ ਵਿੱਚ ਲੱਗ ਰਹੀ ਹੈਗੀ, ਪਿੰਡੋਂ ਪਿੰਡ ਹੀ ਡਾਕਟਰ ਜਾ ਕੇ ਲਾ ਰਹੇ ਹੈਗੇ ਆ। ਕੀ ਕਈ ਥਾਂ 'ਤੇ ਫਾਰਮਰ ਉਸ ਨੂੰ ਮਨ੍ਹਾ ਕਰ ਦਿੰਦੇ ਆ ਵੀ ਅਸੀਂ ਲਵਾਉਂਦੇ ਨਹੀਂ ਹੈਗੇ, ਸਾਡੇ ਪਸ਼ੂ ਗੱਭਣ ਹੈਗੇ ਆ ਜਾਂ ਸਾਡੇ ਪਸ਼ੂਆਂ ਦੇ ਵਿੱਚ ਹੁਣ ਬਿਮਾਰੀ ਨਾ ਆ ਜਾਵੇ।
ਜੀ।
ਇਹਨਾਂ ਤੱਥਾਂ ਦੇ ਨਾਲ ਕੋਈ ਜੁੜੀ ਹੋਈ ਜਾਣਕਾਰੀ ਜਾਂ ਵੈਕਸੀਨੇਸ਼ਨ ਫੇਲ ਹੋ ਜਾਂਦੀ ਆ, ਉਹਨਾਂ ਗੱਲਾਂ ਦੇ ਨਾਲ ਜੁੜੀ ਹੋਈ ਤੁਹਾਡੀ ਜਿਹੜੀ ਤਜਰਬੇ ਦੇ ਵਿੱਚੋਂ ਨਿਕਲੀ ਹੋਈ ਜਾਣਕਾਰੀ ਆ, ਉਹ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ ਜੀ।
ਦੇਖੋ, ਬੇਸਿਕਲੀ ਗਲਘੋਟੂ ਤੇ ਮੂੰਹ ਖੁਰ ਦੀ ਜਿਹੜੀ ਸੀਗੀ ਸਾਰੇ ਪੰਜਾਬ ਦੇ ਵਿੱਚ, ਇਹ ਉਦੋਂ ਸ਼ੁਰੂ ਹੋਈ ਸੀ ਜਦੋਂ ਅੱਤ ਦੀ ਸਰਦੀ ਸੀ ਆਪਣੇ, ਬਹੁਤ ਜ਼ਿਆਦਾ ਸਰਦੀ ਸੀ ਜੋ ਸ਼ੁਰੂ ਹੋਈ ਸੀ।
ਹਾਂਜੀ, ਹਾਂਜੀ।
ਔਰ ਹਮੇਸ਼ਾ ਇਹ ਬਿਮਾਰੀ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਕਿਸੇ ਘਰ ਦੇ ਵਿੱਚ ਛੋਟੇ ਕੱਟੜੂ ਕੱਟੇ ਜਿਹੜੇ ਹੁੰਦੇ ਆ, ਮਤਲਬ ਕਿ ਕੱਟੇ ਜਾਂ ਕੱਟੀਆਂ ਮੱਝਾਂ ਦੇ ਜਿਹੜੇ ਬੱਚੇ ਆ, ਉਹ ਮਰਨੇ ਸ਼ੁਰੂ ਹੁੰਦੇ ਆ।
ਠੀਕ ਹੈ ਜੀ,
ਕਦੇ ਵੀ ਵੱਡੇ ਪਸ਼ੂ ਪਹਿਲਾਂ ਨਹੀਂ ਮਰਦੇ ਹੈਗੇ, ਉਸ ਤੋਂ ਬਾਅਦ ਵੱਡੇ ਪਸ਼ੂ ਹੌਲੀ ਹੌਲੀ ਮਰਦੇ ਆ।
ਓਕੇ, ਜੀ।
ਹੁਣ ਇਹਦਾ ਹੱਲ ਕੀ ਹੈ ਜੀ? ਪਹਿਲੀ ਗੱਲ ਹੈ ਵਾਇਰਲ ਬਿਮਾਰੀਆਂ ਨੇ, ਭਾਵੇਂ ਲੰਪੀ ਸੀ ਭਾਵੇਂ ਮੂੰਹ ਖੁਰ ਸੀ, ਜਿਵੇਂ ਕਰੋਨਾ ਵਾਇਰਲ ਸੀ ਉਵੇਂ ਇਹ ਵੀ ਵਾਇਰਲ ਨੇ।
ਓਕੇ।
ਪਰ ਇਹਦੇ ਨਾਲ ਇੱਕ ਬੈਕਟੀਰੀਅਲ ਬਿਮਾਰੀ ਵੀ ਜੁੜ ਗਈ ਜਿਹੜੀ ਗਲਘੋਟੂ ਹੈ ਜੀ।
ਜੀ ਨਹੀਂ, ਇਸ ਬਿਮਾਰੀ ਦੀ ਪਹਿਲਾਂ ਵੀ ਕੋਈ ਆਪਾਂ ਨੂੰ ਆਸ਼ੰਕਾ ਸੀਗੀ ਵੀ ਇਹ ਆ ਸਕਦੀ ਹੈ, ਜਾਂ ਪਿਛਲੇ ਕਿੰਨੇ ਸਾਲਾਂ ਤੋਂ ਇਹ ਦਿਖਾਈ ਨਹੀਂ ਦਿੱਤੀ? ਕੀ ਇਹ ਸਿਰਫ ਪੰਜਾਬ ਦੇ ਵਿੱਚ ਹੈਗੀ ਹੈ?
ਦੇਖੋ, ਜਿਹੜੀ ਲੰਪੀ ਹੈ ਇਹ ਤਾਂ ਨੇਪਾਲ ਤੋਂ ਚੱਲ ਕੇ 8-10 ਸਟੇਟਾਂ 'ਚ ਘੁੰਮਦੀ ਘੁੰਮਦੀ ਪੰਜਾਬ 'ਚ ਆਈ ਸੀਗੀ ਜੀ। ਪਿਛਲੇ ਸਾਲ ਇਹਨੇ ਬੜਾ ਕਹਿਰ ਵਰਪਾਇਆ, 1 ਲੱਖ ਤੋਂ ਵੱਧ ਪਸ਼ੂ ਦੀ ਜਾਨ ਗਈ ਇਹ 'ਚ।
ਜੀ। ਹਾਂਜੀ, ਗਾਵਾਂ 'ਤੇ ਬਹੁਤ ਜ਼ਿਆਦਾ ਇਹਦਾ ਅਟੈਕ।
90% ਗਾਵਾਂ ਹੀ ਸੀ ਹਨਾ ਜੀ, ਜ਼ਿਆਦਾ ਦੇਸੀ ਗਾਵਾਂ ਮਰੀਆਂ ਇਹਦੇ ਵਿੱਚ।
ਹਾਂ। ਹੂੰ ਹੂੰ ਹੂੰ।
ਦੋ ਚੀਜ਼ਾਂ ਦੀ ਆਪਾਂ ਬਾਰ-ਬਾਰ ਗੱਲ ਕਰਾਂਗੇ ਜਿਹੜੀਆਂ ਪਸ਼ੂ ਪਾਲਕ ਨੇ ਜੀ ਮਤਲਬ ਕਿ ਆਪਣੀ ਇਸ ਗੱਲ ਤੋਂ ਲੜ ਬੰਨ ਕੇ ਲੈ ਕੇ ਜਾਣੀ ਹੈ। ਉਹ ਹੈਗਾ ਵੀ ਇੱਕ ਖੂਨ ਦੀ ਕਮੀ, ਪਹਿਲੀ ਗੱਲ ਵੀ ਪਸ਼ੂ 'ਚ ਜਿਹੜਾ ਸਿੰਪਲ 100 ਰੁਪਏ ਦਾ ਟੈਸਟ ਹੈ, CBC ਅਸੀਂ ਕਹਿ ਦਿੰਦੇ ਹਾਂ, ਕੰਪਲੀਟ ਬਲੱਡ ਕਾਊਂਟ ਜੀ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਖੂਨ ਪਸ਼ੂ ਦਾ 6, 7, 8 ਗ੍ਰਾਮ ਹੈ ਤਾਂ ਖੂਨ ਦੀ ਕਮੀ ਦਾ ਮਤਲਬ ਕਿ ਉਹਦੀ ਖਤਰੇ ਦੀ ਘੰਟੀ ਵੱਜ ਗਈ।
ਠੀਕ ਹੈ ਜੀ। ਜੀ।
ਦੂਜਾ, ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ, ਭਾਵੇਂ ਉਹ ਅਚਾਰ ਤੋਂ ਆਉਣ, ਤੂੜੀ ਤੋਂ ਆਉਣ, ਫੀਡ ਤੋਂ ਆਉਣ ਜਾਂ ਪਾਣੀ ਦੀ ਖੇਲ ਜਿਹੜੀ ਧੁੱਪੇ ਹੈ।
ਜੀ। ਜੀ।
ਇਹ ਬੜਾ ਸਮਝਣਾ ਜ਼ਰੂਰੀ, ਜਿਹੜੀ ਪਾਣੀ ਦੀ ਖੇਲ 'ਚ ਸਿੱਧੀ ਧੁੱਪ ਪੈਂਦੀ ਹੈ ਉਹ 'ਚ ਵੀ ਉਨਾ ਹੀ ਜ਼ਹਿਰਵਾਦ ਹੈ ਜਿੰਨਾ ਮਾੜੀ ਕੁਆਲਿਟੀ ਦੇ ਅਚਾਰ ਦੇ ਵਿੱਚ।
ਓਕੇ।
ਹੁਣ ਹੱਲ ਕੀ ਹੈ? ਹੱਲ ਇਹ ਹੈ ਵਿਗਿਆਨਕ ਤਰੀਕੇ ਨਾਲ ਵੈਕਸੀਨੇਸ਼ਨ।
ਠੀਕ ਹੈ ਜੀ।
ਤਿੰਨ ਬਿਮਾਰੀਆਂ ਦੀ ਆਪਾਂ ਗੱਲ ਕੀਤੀ ਹੈ, ਲੰਪੀ ਦੀ, ਮੂੰਹ ਖੁਰ ਦੀ ਤੇ ਗਲਘੁੱਟ ਦੀ। ਲੰਪੀ ਦੀ ਵੈਕਸੀਨ ਸਾਰੇ ਪੰਜਾਬ 'ਚ ਲੱਗ ਚੁੱਕੀ ਹੈ ਗਾਵਾਂ ਨੂੰ, 25 ਲੱਖ ਗਾਵਾਂ ਨੇ ਵੈਕਸੀਨ ਲੱਗ ਚੁੱਕੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਮੂੰਹ ਖੁਰ ਦੀ ਵੈਕਸੀਨ ਚੱਲ ਰਹੀ ਹੈ, ਫਿਰ ਗਲਘੁੱਟੂ ਦੀ ਵੈਕਸੀਨ ਲੱਗੂਗੀ।
ਜੀ।
ਸਾਡਾ ਮਕਸਦ ਇੱਕੋ ਹੈ ਵੀ ਵੈਕਸੀਨ ਲੱਗੇ ਤਾਂ ਵੈਕਸੀਨ ਨੂੰ ਕਾਮਯਾਬ ਕਰੀਏ ਅਸੀਂ, ਵੈਕਸੀਨ ਦਾ ਸਰੀਰ ਤੇ ਅਸਰ ਹੋਵੇ ਜੀ।
ਹੂੰ।
ਉਹਦੇ 5 ਨੁਕਤਿਆਂ ਬਾਰੇ ਗੱਲ ਕਰਾਂਗੇ ਆਪਾਂ। ਪਹਿਲੀ ਗੱਲ, ਬਹੁਤ ਹੀ ਜ਼ਰੂਰੀ ਗੱਲਾਂ ਨੇ, ਬੜੀਆਂ ਆਮ ਗਲਤੀਆਂ ਲੋਕ ਕਰਦੇ ਆ।
ਜੀ। ਜੀ।
ਵੈਕਸੀਨ ਬਣਨ ਤੋਂ ਲੱਗਣ ਤੱਕ 2 ਡਿਗਰੀ 3 ਡਿਗਰੀ ਤਾਪਮਾਨ ਤੇ ਰਹੇ।
ਓਕੇ, ਲੱਗਣ ਤੱਕ।
ਇਹਦਾ ਸਮਝਣਾ ਬੜੀ ਜ਼ਰੂਰੀ ਹੈ। 2 ਡਿਗਰੀ 3 ਡਿਗਰੀ ਤਾਪਮਾਨ ਉਦੋਂ ਹੋਊਗਾ ਜਦੋਂ ਵੈਕਸੀਨ ਜਾਂ ਫਰਿੱਜ 'ਚ ਪਈ ਹੈ ਜਾਂ ਫਿਰ ਬਰਫ਼ ਦੇ ਵਿੱਚ ਪਈ ਹੈ ਜੀ।
ਠੀਕ ਹੈ ਜੀ, ਓਕੇ।
ਜੇ ਮੰਨ ਲਓ ਤੁਸੀਂ ਵੈਕਸੀਨ ਲਾਉਣ ਲੱਗੇ, ਬਰਫ਼ ਚੋਂ ਕੱਢ ਲਈ ਵੈਕਸੀਨ ਜੀ, ਤੁਹਾਡੇ ਫਾਰਮ ਤੇ 50-60 ਪਸ਼ੂ ਨੇ
ਹੂੰ, ਦੁਪਹਿਰ ਦਾ ਟਾਈਮ ਆ।
ਤੇ ਤੁਸੀਂ ਦੁਪਹਿਰ ਦਾ ਟਾਈਮ ਹੈ, ਤੁਸੀਂ ਵੈਕਸੀਨ ਹੱਥ 'ਚ ਫੜ ਕੇ ਲਾ ਰਹੇ ਹੋ ਜੀ, ਤਾਂ ਤੁਹਾਡੇ ਹੱਥ ਦਾ ਟੈਂਪਰੇਚਰ 37 ਡਿਗਰੀ ਹੈ ਜੀ।
ਹੂੰ। ਬਿਲਕੁਲ ਬਿਲਕੁਲ।
ਤੁਸੀਂ ਵੈਕਸੀਨ ਟੀਕਾ ਭਰ ਕੇ ਦੁਬਾਰਾ ਬਰਫ਼ 'ਚ ਜੇ ਨਹੀਂ ਰੱਖੀ ਤੇ ਹੱਥ 'ਚ ਫੜੀ ਰੱਖੋਗੇ ਤਾਂ ਕੁਝ ਪਸ਼ੂਆਂ ਦੇ ਵੈਕਸੀਨ ਸਹੀ ਲੱਗੂ, ਕੁਝ ਪਸ਼ੂਆਂ ਦੇ ਅਖੀਰ ਤੇ ਵੈਕਸੀਨ ਸਹੀ ਨਹੀਂ ਲੱਗਣੀ।
ਹੂੰ। ਸਹੀ ਹੈ।
ਸੋ ਵੈਕਸੀਨ, ਇਹ ਆਮ ਪਹਿਲੀ ਗਲਤੀ ਹੈ, ਵੈਕਸੀਨ ਬਰਫ਼ ਦੇ ਵਿੱਚ ਪੈਕ ਹੋਣੀ ਚਾਹੀਦੀ ਹੈ।
ਓਕੇ।
ਦੂਜੀ ਛੋਟੀ ਜਿਹੀ ਗੱਲ ਇਹਦੇ ਨਾਲ ਹੀ, ਵੈਕਸੀਨ ਹਿਲਾ ਕੇ ਲਾਉਣੀ ਚਾਹੀਦੀ, ਕਿਉਂਕਿ ਸਸਪੈਂਸ਼ਨ ਨੇ ਸਾਰੀਆਂ, ਤੇਲ ਤੇ ਪਾਣੀ ਦਾ ਘੋਲ ਨੇ ਵੈਕਸੀਨ ਹੈ।
ਓਕੇ। ਹੂੰ ਹੂੰ ਹੂੰ, ਬਿਲਕੁਲ।
ਹਿਲਾ ਕੇ ਲਾਉਣੀ ਚਾਹੀਦੀ ਵੀ ਤੇਲ ਉੱਪਰ ਆ ਗਿਆ, ਪਾਣੀ ਥੱਲੇ, ਦਵਾਈ ਥੱਲੇ ਬੈਠ ਗਈ, ਉਹ ਰਲ ਜੇ ਵਿੱਚ। ਪਹਿਲੀ ਗੱਲ ਹੋ ਗਈ ਜੀ, ਠੰਡੀ ਹੋਵੇ ਰਲ ਜੇ, ਹਨਾ।
ਜੀ।
ਦੂਜੀ ਗੱਲ ਸਮਝਣੀ ਕੀ ਜ਼ਰੂਰੀ ਹੈ ਜੀ ਵੀ ਵੈਕਸੀਨ ਜਦੋਂ ਕਿਸੇ ਪਸ਼ੂ ਨੂੰ ਲੱਗ ਗਈ, 21 ਦਿਨ ਤੱਕ ਉਹਦਾ ਜਿਹੜਾ ਅਸਰ ਹੈ ਉਹ ਪੂਰਾ ਤਰ੍ਹਾਂ ਸ਼ੁਰੂ ਹੋਣਾ, 3 ਹਫ਼ਤੇ ਤੱਕ ਜੀ।
ਹੂੰ।
ਉਹ 3 ਹਫ਼ਤੇ ਦੌਰਾਨ ਪਸ਼ੂ ਨੂੰ ਜਿਹੜੇ ਆਪਾਂ 8 ਲਘੂ ਤੱਤਾਂ ਦੀ ਗੱਲ ਕਰਦੇ ਹੁੰਦੇ ਹਾਂ, ਜ਼ਿੰਕ ਹੈ, ਕਾਪਰ ਹੈ, ਕੋਬਾਲਟ ਹੈ, ਮੈਂਗਨੀਜ਼ ਹੈ, ਆਇਓਡੀਨ ਹੈ, ਆਇਰਨ ਹੈ, ਕ੍ਰੋਮੀਅਮ ਹੈ ਤੇ ਸਲੀਨੀਅਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਇਹ ਅੱਠੇ ਤੱਤ ਜੇ ਪੂਰੀ ਮਾਤਰਾ ਚ ਨਾਲ ਚੰਗਾ ਦਾਣਾ ਖਲ ਦੇ ਨਾਲ ਮਿਲਣਗੇ, ਫੇਰ ਪਸ਼ੂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਣਨੀ ਹੈ ਜੀ।
ਹੂੰ। ਸਹੀ ਹੈ ਜੀ।
ਵੈਕਸੀਨ ਲਾ ਕੇ ਸਾਡਾ ਕੰਮ ਖਤਮ ਨਹੀਂ ਹੋ ਗਿਆ।
ਵੈਕਸੀਨ ਦੇ ਨਾਲ ਵੀ ਕੋਈ ਦਿੱਕਤ ਆ ਸਕਦੀ ਡਾਕਟਰ ਸਾਹਿਬ? ਜੇ ਕਿਸੇ ਪਸ਼ੂ ਦੇ ਵਿੱਚ ਖੂਨ ਦੀ ਕਮੀ ਆ ਜਾਂ ਗੱਭਣ ਹੈ ਜਾਂ ਬਿਲਕੁਲ ਸੂਣ ਦੇ ਕੰਢੇ 'ਤੇ ਹੈ, ਅਤੇ ਇਸ ਥਾਂ ਫਿਰ ਕੋਈ ਖਾਸ ਇਹਤਿਆਤ ਵੀ ਵਰਤਣ ਦੀ ਲੋੜ ਹੈਗੀ ਹੈ?
ਦੇਖੋ, ਜਿਹੜਾ ਪਸ਼ੂ ਗੱਭਣ ਹੈ ਜੀ, ਮੰਨ ਲਓ ਕੋਈ ਵੀ ਵਾਇਰਲ ਵੈਕਸੀਨ ਤੁਸੀਂ ਲਵਾਓਗੇ ਜੀ ਕਿਸੇ ਵੀ ਵਾਇਰਲ ਬਿਮਾਰੀ ਦੀ, 1% ਤੋਂ ਵੱਧ ਪਸ਼ੂਆਂ 'ਚ ਅਬੋਰਸ਼ਨ ਨਹੀਂ ਹੁੰਦਾ।
ਜੀ। ਜੀ।
ਉਹ ਵੀ ਜਿਹੜੇ ਪਸ਼ੂ ਗਰਮੀ 'ਚ, ਬਹੁਤ ਜ਼ਿਆਦਾ ਗਰਮੀ ਜਾਂ ਬਹੁਤ ਜ਼ਿਆਦਾ ਸਰਦੀ 'ਚ ਨੇ।
ਜੀ।
ਜੇ ਅਸੀਂ ਪਸ਼ੂ ਦਾ ਗਰਮੀ ਸਰਦੀ ਤੋਂ ਧਿਆਨ ਰੱਖੋ, ਉਹਨੂੰ ਠੰਡਾ ਪਾਣੀ ਦਿਓ, ਨਵਾਓ ਚੰਗੀ ਤਰ੍ਹਾਂ, ਪੱਖਾ ਲਾ ਕੇ ਰੱਖੋ, ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਜੀ। ਠੀਕ ਹੈ ਜੀ।
ਖੂਨ ਦੀ ਕਮੀ ਦਾ ਇਹ ਰਹੂਗਾ ਵੀ ਜੇ ਪਸ਼ੂ 'ਚ ਖੂਨ ਦੀ ਕਮੀ ਹੈ ਜੀ, ਜਿਹੜਾ 100 ਰੁਪਏ ਦਾ ਆਪਾਂ ਟੈਸਟ ਗੱਲ ਕਰਦੇ ਹਾਂ, CBC simple test, ਕਿਸੇ ਵੀ ਬੰਦਿਆਂ ਵਾਲੀ ਲੈਬੋਰਟਰੀ ਤੋਂ ਹੋ ਸਕਦਾ, ਤਾਂ ਪਸ਼ੂ 'ਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨਹੀਂ ਬਣਨੀ ਜੀ।
ਜੀ। ਠੀਕ ਹੈ ਜੀ।
ਹੁਣ ਆਪਾਂ ਗੱਲ ਕਰ ਰਹੇ ਸੀ, ਦੋ ਗੱਲਾਂ ਕਰ ਲਈਆਂ ਆਪਾਂ। ਪਹਿਲਾ ਹੈਗਾ ਵੀ ਵੈਕਸੀਨ ਸਹੀ ਲੱਗੇ, ਸਹੀ ਖੁਰਾਕ ਹੋਵੇ।
ਜੀ।
ਤੀਜਾ ਨੰਬਰ ਬਹੁਤ ਜ਼ਰੂਰੀ ਹੈ, ਇਹ ਗੱਲ ਸਮਝਣ ਵਾਲੀ, ਇੱਥੇ ਗਲਤੀ ਹੋ ਰਹੀ ਹੈ ਜੀ।
ਜੀ।
ਮੰਨ ਲਓ ਪਸ਼ੂ ਕੋਈ ਬਿਮਾਰ ਸੀਗਾ ਜੀ, ਤੁਸੀਂ ਉਹਦੇ ਵੈਕਸੀਨ ਵੀ ਲਵਾ ਲਈ, ਚਲੋ ਬਿਮਾਰੀ ਦਾ ਇਲਾਜ ਚੱਲੀ ਹੈ, ਕੋਈ ਐਂਟੀਬਾਇਓਟਿਕ ਲੱਗ ਗਈ, ਕੋਈ ਹੋਰ ਦਵਾਈ ਲੱਗ ਗਈ, ਉਹ ਐਂਟੀਬਾਇਓਟਿਕ ਨੇ ਵੈਕਸੀਨ ਦਾ ਅਸਰ ਕੱਟ ਦੇਣਾ।
ਹੂੰ। ਠੀਕ ਹੈ ਜੀ।
ਤੁਸੀਂ ਇਹੋ ਜਿਹੇ ਪਸ਼ੂ ਨੂੰ 21 ਦਿਨਾਂ ਪਿੱਛੋਂ ਬੂਸਟਰ ਡੋਜ਼ ਲਵਾਉਣੀ, ਜਿਵੇਂ ਅੱਜ PDFA ਨੇ ਵੀ ਕਿਹਾ ਨਾ ਵੀ 21 ਦਿਨ ਪਿੱਛੋਂ ਉਹਦਾ ਟਾਈਟਰ ਕਰਵਾਓ ਜੀ।
ਹੂੰ। ਠੀਕ ਹੈ ਜੀ।
ਮੰਨ ਲਓ ਅਸੀਂ 50 ਪਸ਼ੂਆਂ ਦੇ 10 ਪਸ਼ੂਆਂ ਦੇ ਵੈਕਸੀਨ ਲਵਾਈ, ਤਾਂ 2-4 ਪਸ਼ੂਆਂ ਦਾ ਟਾਈਟਰ ਕਰਵਾਓ। ਉਹ ਟਾਈਟਰ ਦੇ ਵਿੱਚ ਆਏਗਾ ਵੀ ਵੈਕਸੀਨ ਲੱਗਣ ਨਾਲ ਇਮਿਊਨਿਟੀ ਬਣੀ ਕਿ ਨਹੀਂ ਬਣੀ।
ਠੀਕ ਹੈ ਜੀ।
ਜੇ ਇਮਿਊਨਿਟੀ ਘੱਟ ਆ ਰਹੀ ਹੈ, ਤੁਹਾਡੇ ਪਸ਼ੂਆਂ 'ਚ ਟਾਈਟਰ ਘੱਟ ਆ ਰਿਹਾ, ਤਾਂ ਇਹਦਾ ਮਤਲਬ ਤੁਹਾਨੂੰ ਵੈਕਸੀਨ ਦੀ ਬੂਸਟਰ ਡੋਜ਼ ਦੁਬਾਰਾ 21 ਦਿਨਾਂ ਪਿੱਛੋਂ ਲਵਾਉਣ ਦੀ ਲੋੜ ਆ।
ਠੀਕ ਹੈ ਜੀ। ਓਕੇ।
ਤਿੰਨ ਗੱਲਾਂ ਜੀ।
ਠੀਕ ਹੈ
ਚੌਥੀ ਗੱਲ ਬਹੁਤ ਹੀ ਜ਼ਰੂਰੀ, ਜੇ ਮੰਨ ਲਓ ਤੁਹਾਡੇ ਹੁਣ ਖਲ 'ਚ, ਤੂੜੀ 'ਚ, ਪਾਣੀ 'ਚ ਕੋਈ ਜ਼ਹਿਰ ਜਾ ਰਿਹਾ ਹੈ, ਤਾਂ ਉਹਦਾ ਹੱਲ ਕੀ ਹੈ ਜੀ? ਵੀ ਤੁਸੀਂ ਚੰਗੀ ਕੁਆਲਿਟੀ ਦਾ ਟੌਕਸਿਨ ਬਾਈਂਡਰ
ਜੀ।
40-50 ਗ੍ਰਾਮ ਪਸ਼ੂ ਨੂੰ ਰੋਜ਼ ਦਿਓ, ਵੱਡੇ ਪਸ਼ੂ ਨੂੰ, ਛੋਟੇ ਪਸ਼ੂ ਨੂੰ 20-25 ਗ੍ਰਾਮ, ਤਾਂ ਕਿ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤਾਂ ਦਾ ਅਸਰ ਘੱਟ ਤੋਂ ਘੱਟ ਹੋ ਜੇ।
ਜੀ। ਜੀ, ਟੌਕਸਨ ਬਾਈਂਡਰ ਨੂੰ ਕਿਵੇਂ ਫਾਰਮਰ ਕਿਵੇਂ ਸਮਝਣ ਦੇਸੀ ਤਰੀਕੇ ਨਾਲ ਵੀ?
ਟੌਕਸਿਨ ਬਾਈਂਡਰ ਨੂੰ ਟੌਕਸਿਨ ਬਾਈਂਡਰ ਹੀ ਕਹਿੰਦੇ ਜੀ। ਆਮ ਤੌਰ ਤੇ 100 ਰੁਪਏ ਕਿਲੋ ਵਾਲਾ ਫੀਡ ਫੈਕਟਰੀ ਤੋਂ ਮਿਲ ਜਾਂਦਾ ਜੀ।
ਓਕੇ।
ਤੁਸੀਂ 50 ਗ੍ਰਾਮ ਰੋਜ਼ ਦਾ, 40 ਤੋਂ 50 ਗ੍ਰਾਮ ਪਸ਼ੂ ਨੂੰ ਦੇਣਾ ਹੈ, ਤਾਂ ਕਿ ਪਸ਼ੂ ਦੇ ਵਿੱਚ ਜ਼ਹਿਰੀਲੇ ਤੱਤਾਂ ਦਾ ਅਸਰ ਘੱਟ ਜੇ ਜੀ।
ਓਕੇ। ਠੀਕ ਹੈ ਜੀ, ਜਿਹੜੇ ਉਹਦੇ ਖਾਦ ਖੁਰਾਕ ਦੇ ਵਿੱਚ ਮਾਈਕੋਟੌਕਸਿਨ ਜਾਂਦੇ ਆ ਜੀ।
ਮਾਈਕੋਟੌਕਸਿਨ ਜਾਂਦੇ ਆ। ਔਰ ਪੰਜਵੀਂ ਗੱਲ ਬਹੁਤ ਜ਼ਰੂਰੀ ਹੈ ਜੀ, ਬਹੁਤ ਛੋਟੀ ਜਿਹੀ ਗੱਲ ਹੈ, ਰਹਿ ਜਾਂਦੀ ਹੈ।
ਹੂੰ।
ਹੁਣ ਅਸੀਂ ਸਾਰੇ ਪਸ਼ੂਆਂ ਨੂੰ ਪੇਟ ਦੇ ਕੀੜਿਆਂ ਦੀ ਦਵਾਈ ਦਵਾਈ ਸੀ ਵੈਕਸੀਨ ਤੋਂ ਪਹਿਲਾਂ, ਸਾਰੇ ਪੰਜਾਬ ਦੇ ਪਸ਼ੂਆਂ ਨੂੰ ਜੀ ਪੇਟ ਦੇ ਕੀੜਿਆਂ ਦੀ ਦਵਾਈ ਜ਼ਰੂਰ ਦੇਣੀ ਹੈ, ਤਾਂ ਕਿ ਜਿਹੜਾ ਟੌਕਸਿਨ ਦਾ ਅਸਰ ਹੈ ਜਾਂ ਜ਼ਹਿਰੀਲੇ ਤੱਤ ਜਿਹੜੇ ਕੀੜੇ ਛੱਡਦੇ ਆ ਪੇਟ 'ਚ, ਉਹ ਵੀ ਤੁਹਾਡਾ ਮਿਨੀਮਮ ਹੋ ਜੇ।
ਜੀ। ਜੀ।
ਹੁਣ ਇਹ ਪੰਜੇ ਗੱਲਾਂ ਕਰਾਂਗੇ ਨਾ ਜੀ, ਤੇ ਫਿਰ ਵੀ ਬਾਅਦ ਚ ਤੁਸੀਂ ਟਾਈਟਰ ਕਰਵਾਉਣਾ ਹੈ ਔਰ ਜਿਹੜੇ ਪਸ਼ੂ 'ਚ ਖੂਨ ਦੀ ਕਮੀ ਹੈ ਉਹਦਾ ਇਲਾਜ ਕਰਾਉਣਾ ਹੈ, ਫੇਰ ਇਮਿਊਨਿਟੀ ਬਣਨੀ ਹੈ ਜੀ।
ਸਹੀ ਹੈ ਜੀ।
ਵੈਕਸੀਨ ਲਵਾਉਣ ਨਾਲ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋਈ, ਸ਼ੁਰੂ ਹੋਈ ਹੈ।
ਠੀਕ ਹੈ ਜੀ, ਬਹੁਤ ਬਹੁਤ ਵਧੀਆ ਜੀ।
ਸੋ ਇਹ ਗਲਤੀਆਂ ਹੋ ਰਹੀਆਂ, ਇਸੇ ਕਰਕੇ ਸਾਰੀ ਸਮੱਸਿਆ ਆ ਰਹੀ ਹੈ ਜੀ।
ਨਹੀਂ, ਇਹਦੇ ਵਿੱਚ ਕੋਈ ਲਾਪਰਵਾਹੀ ਵੀ ਹੈ ਵੀ ਕਈ ਵਾਰ ਵੈਕਸੀਨ ਹੋਣ ਤੋਂ ਬਾਅਦ ਪਸ਼ੂਆਂ ਨੂੰ ਬੁਖਾਰ ਆਉਣਾ ਸ਼ੁਰੂ ਹੋ ਜਾਂਦਾ, ਜਾਂ ਮੰਨ ਲਓ ਵੀ ਪਸ਼ੂਆਂ ਦੇ ਦੁੱਧ 'ਤੇ ਅਸਰ ਪੈ ਜਾਂਦਾ ਹੈਗਾ, ਕਈ ਵਾਰ ਪੇਂਡੂ ਲੋਕ ਤਾਂ ਵੀ ਨਹੀਂ ਲਵਾਉਂਦੇ ਹੈਗੇ ਇਹਨੂੰ, ਕਿਉਂਕਿ ਜਿਹੜੇ ਕਮਰਸ਼ੀਅਲ ਡੇਅਰੀ ਫਾਰਮਰ ਨੇ, ਜਿਨ੍ਹਾਂ ਕੋਲ ਵੱਡੇ ਪੱਧਰ 'ਤੇ ਮੱਝਾਂ ਰੱਖੀਆਂ ਹੋਈਆਂ ਨੇ ਜਾਂ ਗਾਵਾਂ, ਤਾਂ ਉਹ ਤਾਂ ਇਹਦੇ ਬਾਰੇ ਸੁਚੇਤ ਹੁੰਦੇ, ਉਹ ਤਾਂ ਪ੍ਰਾਈਵੇਟ ਵੀ ਲੈ ਕੇ ਲਾ ਲੈਂਦੇ ਹੈਗੇ ਆ।
ਜੀ।
ਪਰ ਜਿਹੜੇ ਮੰਨ ਲਓ ਕੋਈ ਜਿਨ੍ਹਾਂ ਦੇ ਕੋਲ ਦੋ ਦੋ ਚਾਰ ਚਾਰ ਪਸ਼ੂ ਨੇ, ਅਤੇ ਪਸ਼ੂ ਤਾਂ ਮਰਨਾ ਬਿਮਾਰੀ ਦੇ ਨਾਲ ਸਾਰਿਆਂ ਦੇ ਇੱਕ ਬਰਾਬਰ ਹੀ ਹੈ, ਪਰ ਉਹ ਉਹਨਾਂ ਦੇ ਲਈ ਕੋਈ ਖਾਸ ਤੁਸੀਂ ਕਹਿਣਾ ਚਾਹੋ?
ਨਹੀਂ ਦੇਖੋ, ਲੋਕਾਂ ਦਾ ਡਰ ਬਿਲਕੁਲ ਜਾਇਜ਼ ਹੈ। ਵੈਕਸੀਨ ਲੱਗੂਗੀ, ਮਾੜਾ ਮੋਟਾ ਬੁਖਾਰ ਹੋਊਗਾ, ਦੁੱਧ ਘਟੂਗਾ ਮਾੜਾ ਮੋਟਾ, ਪਰ ਗੱਲ ਇਹ ਹੈ ਵੀ ਬਿਮਾਰੀ ਨੇ ਤਾਂ ਪਸ਼ੂ ਦੀ ਜਾਨ ਹੀ ਲੈ ਜਾਣੀ ਹੈ ਜੇ ਬਿਮਾਰੀ ਆ ਗਈ ਜੀ।
ਜੀ। ਹੂੰ।
ਹੁਣ ਦੇਖੋ, ਮੂੰਹ ਖੁਰ ਸਾਡੇ ਪੰਜਾਬ 'ਚ ਬਾਰ-ਬਾਰ ਬਾਰ-ਬਾਰ ਆ ਰਹੇ ਆ ਜੀ।
ਹੂੰ।
ਜੇ ਅਸੀਂ ਹੁਣ ਵੀ ਇਹਦਾ ਇਲਾਜ ਨਾ ਕੀਤਾ ਨਾ ਜੀ, ਇਹਦਾ ਇਲਾਜ ਕੀ ਹੈ? ਸਹੀ ਵੈਕਸੀਨੇਸ਼ਨ। ਔਰ ਇੱਕ ਬੜੀ ਜ਼ਰੂਰੀ ਗੱਲ, ਜਿਹੜੇ ਇਲਾਕਿਆਂ 'ਚ ਮੂੰਹ ਖੁਰ ਬਾਰ-ਬਾਰ ਆ ਰਹੇ ਆ ਜੀ, ਉੱਥੇ ਸਾਨੂੰ ਹਰ 4 ਮਹੀਨੇ ਬਾਅਦ, ਮੰਨ ਲਓ ਸਾਲ 'ਚ 3 ਵਾਰੀ ਵੈਕਸੀਨ ਲਵਾਉਣੀ ਪਊਗੀ ਜੀ, ਉਹ ਵੀ ਸਹੀ ਵਿਗਿਆਨਕ ਤਰੀਕੇ ਨਾਲ, ਫੇਰ ਗੱਲ ਬਣਨੀ ਹੈ, ਨਹੀਂ ਤਾਂ ਨਹੀਂ ਗੱਲ ਬਣਨੀ ਹੈਗੀ ਜੀ।
ਜੀ। ਸਹੀ ਹੈ ਜੀ। ਠੀਕ ਹੈ ਜੀ।
ਇੱਕ ਬੜੀ ਜ਼ਰੂਰੀ ਗੱਲ ਰਹਿ ਗਈ ਜਿਹੜੀ ਆਪਾਂ ਕਰਦੇ ਕਰਦੇ ਰਹਿ ਗਏ, ਜਿੱਥੇ ਵੀ ਵੜੇਵਿਆਂ ਦੀ ਖਲ ਜਾਂ ਵੜੇਵੇਂ ਬਹੁਤ ਜ਼ਿਆਦਾ ਵਰਤੇ ਜਾਂਦੇ ਆ ਜੀ,
ਹੂੰ।
ਜਿਵੇਂ ਤੁਹਾਡੀ ਬਠਿੰਡਾ ਮਾਨਸਾ ਬੈਲਟ ਹੈ ਜੀ, ਵੜੇਵਿਆਂ 'ਚ ਹੁੰਦਾ ਜੀ ਇੱਕ ਤੱਤ, ਉਹਨੂੰ ਕਹਿੰਦੇ ਗੋਸੀਪੋਲ।
ਹਾਂਜੀ, ਬਿਲਕੁਲ। ਓਕੇ ਜੀ।
ਗੋਸੀਪੋਲ ਸਰੀਰ ਦੇ ਵਿੱਚ ਜਾ ਕੇ ਲੋਹੇ ਦੇ ਨਾਲ ਜਾਂ ਆਇਰਨ ਦੇ ਨਾਲ ਜੁੜ ਜਾਂਦਾ,
ਅੱਛਾ ਜੀ।
ਜਿਹਦੇ ਵਿੱਚ ਪਸ਼ੂ 'ਚ ਖੂਨ ਦੀ ਕਮੀ ਬਹੁਤ ਜ਼ਿਆਦਾ ਹੁੰਦੀ ਹੈ।
ਓਕੇ।
ਮੱਝਾਂ 'ਚ ਵੜੇਵੇਂ ਜ਼ਿਆਦਾ ਪੈਂਦੇ ਆ, ਮੱਝਾਂ 'ਚ ਗੋਸੀਪੋਲ ਜ਼ਿਆਦਾ ਜਾਂਦਾ, ਮੱਝਾਂ 'ਚ ਖੂਨ ਦੀ ਕਮੀ ਜ਼ਿਆਦਾ ਹੁੰਦਾ, ਇਸੇ ਕਰਕੇ ਮੱਝਾਂ ਜ਼ਿਆਦਾ ਮਰੀਆਂ।
ਅੱਛਾ ਜੀ, ਠੀਕ ਹੈ। ਗਾਵਾਂ ਦੀ ਮੌਤ ਇਸ ਬਿਮਾਰੀ ਦੇ ਨਾਲ ਬਹੁਤ ਘੱਟ ਹੋਈ ਹੈ ਜੀ।
ਗਾਵਾਂ ਦੀ ਮੌਤ ਹਮੇਸ਼ਾ, ਮਤਲਬ ਕਿ ਅਕਸਰ ਇਹ ਬਿਮਾਰੀ 'ਚ ਬਹੁਤ ਘੱਟ ਹੁੰਦੀ ਹੈ। ਮੂੰਹ ਖੁਰ ਤੇ ਗਲ ਘੋਟੂ ਮੱਝਾਂ ਨੂੰ ਬਹੁਤ ਜ਼ਿਆਦਾ ਦਬਦੀ ਹੈ, ਗਾਵਾਂ ਦੇ ਵਿੱਚ ਕੱਲੀ ਮੂੰਹ ਖੁਰ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਜੀ।
ਹੂੰ। ਠੀਕ ਹੈ ਜੀ। ਓਕੇ।
ਸੋ ਇਹਦੇ ਵਿੱਚ ਕੀ ਹੈ ਜੀ, ਖੂਨ ਦੀ ਕਮੀ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ। ਜੇ ਸਾਡੇ ਕੋਲ 10 ਪਸ਼ੂ ਨੇ, 5 ਪਸ਼ੂ ਨੇ, ਤਾਂ 100-100 ਰੁਪਏ ਦਾ ਜੇ ਟੈਸਟ ਅਸੀਂ ਪਸ਼ੂ ਦਾ ਕਰਵਾ ਲਈਏ, ਸਰਕਾਰੀ ਹਸਪਤਾਲ ਡਿਸਪੈਂਸਰੀਆਂ ਹੈਗੀਆਂ ਸਾਡੇ ਨੇੜੇ, ਉੱਥੇ ਤਾਂ 20-30 ਰੁਪਏ 'ਚ ਹੀ ਹੋ ਜਾਂਦਾ ਸਰਕਾਰੀ ਜਿਹੜਾ ਤੁਹਾਡੇ ਪੋਲੀਕਲੀਨਿਕ ਨੇ ਬਲਾਕ ਲੈਵਲ ਤੇ, ਤਹਿਸੀਲ ਲੈਵਲ ਤੇ।
ਜੀ। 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 ਜੀ।
ਪਰ ਸਾਨੂੰ ਕਰਵਾਉਣਾ ਪਊਗਾ, ਖੂਨ ਦੀ ਕਮੀ ਵਾਲੇ ਪਸ਼ੂ ਨੂੰ ਉਹਦਾ ਇਲਾਜ ਕਰਨਾ ਪਊਗਾ, ਨਹੀਂ ਤਾਂ ਬਿਮਾਰੀ ਦੀ ਮਾਰ 'ਚ ਉਹ ਪਹਿਲਾਂ ਆਊਗਾ ਜੀ।
ਜੀ, ਬਿਲਕੁਲ। ਇਸ ਵਾਰ ਡਾਕਟਰ ਸਾਹਿਬ ਆਪਾਂ ਕਾਫੀ ਵੀਡੀਓ ਬਣਾਉਣ 'ਤੇ ਕੋਸ਼ਿਸ਼ ਕੀਤੀ ਹੈਗੀ ਹੈ ਕਿ ਬਦਲਦੇ ਸਮੇਂ ਦੇ ਨਾਲ ਜਿਹੜੇ ਛੋਟੇ ਪੱਧਰ ਦੇ ਕਿਸਾਨ ਹੈਗੇ, ਉਹਨਾਂ ਨੇ ਵੀ silage ਪਾਉਣਾ ਸ਼ੁਰੂ ਕਰ ਲਿਆ। ਵੈਸੇ ਤਾਂ ਪਹਿਲਾਂ ਕਮਰਸ਼ੀਅਲ ਡੇਅਰੀ ਫਾਰਮਰ ਜਿਹੜੇ ਗਾਵਾਂ ਦੇ ਸੀਗੇ, ਉਹੀ ਯੂਜ਼ ਕਰਦੇ ਸੀ। ਹੁਣ ਤਾਂ ਡੋਮੈਸਟਿਕ ਘਰੇਲੂ ਪੱਧਰ 'ਤੇ ਵੀ ਦੋ ਦੋ, ਜਿਨ੍ਹਾਂ ਕੋਲ ਸਿਰਫ ਮੱਝਾਂ ਰੱਖੀਆਂ, ਬੱਕਰੀਆਂ ਵਾਲੇ ਫਾਰਮਰ ਵੀ silage ਵਰਤ ਰਹੇ ਹੈਗੇ ਆ। ਅਤੇ ਕਈ ਵਾਰ ਫਾਰਮਰ ਕੋਲ silage ਦੀ ਕਮੀ ਆ ਜਾਂਦੀ ਹੈ, ਘੱਟ ਜਾਂਦਾ ਹੈਗਾ, ਉਹ ਗੱਠਾਂ ਵਾਲਾ silage ਯੂਜ਼ ਕਰਦੇ ਹੈਗੇ ਆ ਜਾਂ ਕਿਸੇ ਦੂਸਰੇ ਕਿਸਾਨ ਤੋਂ ਟੋਆ ਪੱਟ ਕੇ ਰੀਪੈਕ ਕਰਵਾ ਕੇ ਲਿਆਉਂਦੇ ਹੈਗੇ ਆ। ਕੀ ਇਹਦੇ ਨਾਲ ਵੀ ਕੋਈ ਗੱਲ ਜੁੜੀ ਹੋਈ ਹੈ ਜਿਹੜੀ ਪਸ਼ੂਆਂ ਦੀ ਸਿਹਤ ਦੀ ਜਾਂ ਇਹ ਬਿਮਾਰੀ ਦੀ?
ਬਹੁਤ ਵੱਡਾ ਮਸਲਾ ਹੈ ਜੀ। silage ਬਾਰੇ ਦੋ ਹੀ ਗੱਲਾਂ ਕਹੀ ਜਾਂਦੀਆਂ ਵੀ ਸੋਨਾ ਜਾਂ ਜ਼ਹਿਰ।
ਜੀ।
ਜਿਹੜਾ silage ਤੁਸੀਂ ਘਰੇ ਪਾਇਆ, ਵਿਗਿਆਨਕ ਢੰਗ ਨਾਲ ਪਾਇਆ, ਜਿਵੇਂ ਸਾਡੀ ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਜਿਵੇਂ ਉਹ ਲੋਕਾਂ ਨੂੰ ਗਾਈਡਲਾਈਨ ਦਿੰਦੀ ਹੈ, ਪੰਜਾਬ ਸਰਕਾਰ ਗਾਈਡਲਾਈਨ ਦਿੰਦੀ ਹੈ, ਗੁਰੂ ਅੰਗਦ ਦੇਵ ਯੂਨੀਵਰਸਿਟੀ ਗਾਈਡਲਾਈਨ ਦਿੰਦੀ ਹੈ, ਉਵੇਂ silage ਬਹੁਤ ਜਗ੍ਹਾ ਤੇ ਪੈਂਦਾ ਨਹੀਂ ਹੈਗਾ ਜੀ।
ਜੀ। ਜੀ। ਜੀ।
ਜਿੱਥੇ silage ਗੰਢਾਂ ਵਾਲਾ silage ਹੈ ਜੀ, ਗੰਢਾਂ ਅਕਸਰ ਟੁੱਟੀਆਂ ਫਟੀਆਂ ਹੁੰਦੀਆਂ ਜੀ, ਉਹ silage ਰੀਪੈਕ ਵੀ ਕਰਨ ਲੱਗ ਗਏ ਲੋਕ ਜੀ। ਉਹ silage ਮਾੜੀ ਕੁਆਲਿਟੀ ਦਾ silage ਵਾਕਈ ਜ਼ਹਿਰ ਹੈ ਜੀ। ਉਹਦੇ ਪਸ਼ੂਆਂ ਨੂੰ ਬਿਮਾਰੀ ਉਹਨੇ ਠੀਕ ਹੀ ਨਹੀਂ ਹੋਣ ਦੇਣੀ। ਲੰਪੀ ਦੇ ਵਿੱਚ ਵੀ ਵੱਡੀ ਗਿਣਤੀ 'ਚ ਪਸ਼ੂ ਉੱਥੇ ਮਰੇ ਜਿੱਥੇ ਮਾੜੀ ਕੁਆਲਿਟੀ ਦਾ ਅਚਾਰ ਪੈਂਦਾ ਸੀ।
ਹੂੰ। ਜੀ ਬਿਲਕੁਲ, ਆਪਾਂ ਕਹਿ ਸਕਦੇ ਵੀ ਜੇਕਰ silage ਸੋਨਾ ਨਹੀਂ ਬਣਿਆ ਹੈਗਾ ਤਾਂ ਉਹਦੇ ਵਿੱਚ ਤਾਂ ਫਿਰ ਮਤਲਬ ਪਸ਼ੂ ਦੇ ਇਮਿਊਨ ਸਿਸਟਮ ਨੂੰ, ਸਾਰੇ ਪਸ਼ੂ ਨੂੰ ਮਾਰਨ ਵਾਸਤੇ ਵੀ ਜ਼ਿੰਮੇਦਾਰ ਹੋ ਸਕਦਾ ਹੈਗਾ।
ਬਿਲਕੁਲ ਜੀ, ਮਾੜੀ ਕੁਆਲਿਟੀ ਦਾ silage ਪਸ਼ੂ ਦਾ ਲਿਵਰ ਤਬਾਹ ਕਰ ਦੇਣਾ ਉਹਨੇ। ਜਦੋਂ ਇੰਜਨ ਹੀ ਬਹਿ ਗਿਆ ਗੱਡੀ ਦਾ ਜੀ, ਫਿਰ ਗੱਡੀ ਤਾਂ ਬੈਠ ਹੀ ਜਾਣੀ ਹੈ ਜੀ।
ਫਿਰ ਰੇਸਾਂ ਦੇਣ ਨਾਲ ਕੰਮ ਨਹੀਂ ਚੱਲਦਾ, ਸਹੀ ਹੈ ਜੀ।
ਹਾਂ, ਫਿਰ ਕੁਛ ਨਹੀਂ ਬਣਨਾ ਜੀ। ਹਾਂਜੀ।
ਹਾਂ ਬਿਲਕੁਲ ਜੀ। ਅਤੇ ਅੱਜ ਦੇ ਸਮੇਂ 'ਚ ਆਪਾਂ ਨੋਟ ਕਰੀਏ ਜੀ, ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਨੇ ਵਧਣਾ ਹੈਗਾ ਜੀ, ਅਤੇ ਇਸ ਵਾਰ ਹੋ ਸਕਦਾ ਹੈਗਾ ਕਿ ਸੁੱਕੀ ਗਰਮੀ ਪਵੇ, ਅਤੇ ਕੀ ਉਸ ਦੇ ਵਿੱਚ ਵੀ ਜਾਂ ਅੱਗੇ ਜਾ ਕੇ ਜੁਲਾਈ ਦੇ ਵਿੱਚ, ਜੂਨ ਐਂਡ ਦੇ ਵਿੱਚ ਮਾਨਸੂਨ, ਪ੍ਰੀ ਮਾਨਸੂਨ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਹੈਗੀਆਂ, ਉਦੋਂ ਵੀ ਕੋਈ ਖਾਸ ਧਿਆਨ ਰੱਖਣ ਯੋਗ ਆਪਾਂ ਨੂੰ ਮਤਲਬ ਵਰਤਣਾ ਪੈਂਦਾ?
ਜੀ। ਬਹੁਤ ਹੀ ਜ਼ਰੂਰੀ, ਬਹੁਤ ਹੀ ਜ਼ਰੂਰੀ। ਮੈਂ ਤੁਹਾਨੂੰ ਦੱਸਦਾ ਜੀ, ਪਹਿਲੀ ਗੱਲ ਤਾਂ ਜਿਹੜੇ ਪਸ਼ੂ ਤੁਸੀਂ ਧਿਆਨ ਰੱਖੋ, ਹਲੇ ਗਰਮੀ ਇੰਨੀ ਜ਼ਿਆਦਾ ਨਹੀਂ ਪੈ ਰਹੀ, ਜਿਹੜੇ ਪਸ਼ੂ ਤੁਹਾਡੇ ਆਮ ਜਗ੍ਹਾ ਤੇ ਖੜੇ ਲਾਲਾਂ ਸੁੱਟਦੇ ਆ ਜੀ,
ਜੀ। ਜੀ।
ਜਿਨ੍ਹਾਂ ਦੇ ਮੂੰਹ ਚੋਂ ਲਾਲਾਂ ਗਿਰਦੀਆਂ ਰਹਿੰਦੀਆਂ, ਇਹਨਾਂ ਦਾ ਤੁਰੰਤ CBC test ਕਰਾਓ। ਇਹ ਪਸ਼ੂਆਂ 'ਚ ਬਿਮਾਰੀ ਖੂਨ ਦੀ ਕਮੀ ਨਾਲ ਸੰਬੰਧਿਤ ਜਿਹੜੀਆਂ ਤਿੰਨ ਚਾਰ ਬਿਮਾਰੀਆਂ ਨੇ, ਪੀਲੀਆ ਰੋਗ ਹੈ, ਥਲੇਰੀਆ ਹੈ, ਸਰਾ ਰੋਗ ਹੈ, ਖੂਨ ਲਹੂ ਮੂਤਰ ਦੀ ਬਿਮਾਰੀ ਕੋਈ ਨਾ ਕੋਈ ਆ ਚੁੱਕੀ ਹੈ ਜੀ।
ਜੀ। ਜੀ।
ਪਹਿਲੀ ਗੱਲ ਤਾਂ ਇਹ ਧਿਆਨ ਰੱਖਣਾ ਹੈ ਜੀ। ਦੂਜੀ ਗੱਲ ਜਿਹੜੀ ਬਹੁਤ ਜ਼ਰੂਰੀ ਸਾਨੂੰ ਸਮਝਣ ਦੀ ਲੋੜ ਹੈ ਜੀ, ਜਿਹੜੀ ਇਸ ਉਹਦੇ ਵਿੱਚ ਇਹ ਹੈ ਵੀ ਜਿਹੜੇ ਪਸ਼ੂ ਸਾਡੇ ਮੰਨ ਲਓ ਅਸੀਂ ਹੁਣ ਜਿਵੇਂ ਤੁਸੀਂ ਕਹਤਾ ਵੀ ਮੰਨ ਲਓ ਗਰਮੀ ਆ ਗਈ ਅੱਗੇ ਜੀ, ਹਨਾ, ਖੂਨ ਦੀ ਕਮੀ ਹੋ ਗਈ ਪਸ਼ੂ ਦੇ ਵਿੱਚ ਜੀ।
ਜੀ।
ਇਹ ਪਸ਼ੂਆਂ ਦੀ ਜੀ ਅਸੀਂ ਜਦੋਂ ਪਸ਼ੂ ਮੰਨ ਲਓ ਤੁਸੀਂ ਇਲਾਜ ਵੀ ਕਰਵਾ ਲਿਆ ਜੀ, ਹਨਾ, 60-70 ਦਿਨ ਤੱਕ ਜੀ, ਘੱਟੋ ਘੱਟ 60-70 ਦਿਨ ਤੱਕ ਜੀ ਇਹ ਪਸ਼ੂਆਂ 'ਚ ਅਸੀਂ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੈ।
ਜੀ।
ਇਹ ਬਹੁਤ ਵੱਡੀ ਗਲਤੀ ਹੈ ਜਿਹੜੀ ਲੋਕ ਕਰਦੇ ਆ ਜੀ।
ਠੀਕ ਹੈ ਜੀ।
ਸੋਡੀਅਮ ਪੋਟਾਸ਼ੀਅਮ ਦੀ ਘਾਟ ਨਾਲ ਗਰਮੀ 'ਚ ਪਸ਼ੂ ਦਾ ਕੰਮ ਵਿਗੜਨਾ ਹੈ ਜੀ।
ਹੂੰ, ਠੀਕ ਹੈ ਜੀ।
ਕਿਉਂਕਿ ਆਪਾਂ ਵੀ ਦੇਖੋ ਨਿੰਬੂ ਪਾਣੀ, ਸਕੰਜਵੀ ਪੀਂਦੇ ਹਾਂ। ਉਹਦਾ ਹੱਲ ਕੀ ਹੈ ਜੀ?
ਬਿਲਕੁਲ। ਠੀਕ ਹੈ ਜੀ।
ਇੱਕ ਤਾਂ ਬਫਰ ਲੈ ਲਓ ਜੀ। ਬਫਰ ਮਿੱਠਾ ਸੋਡਾ ਤੇ ਮੈਗਨੀਸ਼ੀਅਮ ਦਾ ਮਿਸ਼ਰਣ ਹੁੰਦਾ, ਆਮ ਮਿਲ ਜਾਂਦਾ, ਬਫਰ ਫੀਡ ਫੈਕਟਰੀ ਚੋਂ ਮਿਲ ਜਾਂਦਾ ਜੀ।
ਠੀਕ ਹੈ ਜੀ।
100 ਗ੍ਰਾਮ ਬਫਰ ਹਰ ਵੱਡੇ ਪਸ਼ੂ ਨੂੰ ਦਿਓ ਜੇ ਬਚਾ ਕੇ ਰੱਖਣਾ ਜੀ। ਗਰਮੀ 'ਚ ਸੋਡੀਅਮ ਦੀ ਘਾਟ ਬੜੀ ਖਤਰਨਾਕ ਹੈ ਜੀ। ਇਹ ਬਹੁਤ ਹੀ
ਬਫਰ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀ ਜੀ, ਇਹ ਹਾਜ਼ਮੇ ਲਈ ਜ਼ਰੂਰੀ ਹੈ ਜੀ, ਲਾਰ ਦੇ ਵਿੱਚ ਮਿਕਸ ਹੁੰਦਾ ਇਹ?
ਇਹਨੇ ਜੁਗਾਲੀ ਸਹੀ ਰੱਖਣੀ ਹੈ ਜੀ।
ਹੂੰ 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 ਹਾਜ਼ਮਾ ਸਹੀ ਕਰਨਾ ਜੁਗਾਲੀ।
ਦੂਜੀ ਗੱਲ ਬਹੁਤ ਜ਼ਰੂਰੀ ਹੈ ਜੀ, ਹੁਣ ਸਾਡੇ ਚਾਰੇ ਜਿਹੜੇ ਖਤਮ ਹੋ ਗਏ, ਬਰਾਈਕਾ ਹੋ ਗਿਆ, ਬਰਸੀਮ ਹੋ ਗਿਆ, ਇਹਨਾਂ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ ਸੀ, ਪੋਟਾਸ਼ੀਅਮ ਦੀ ਘਾਟ ਪੈਣੀ ਹੈ ਜੀ ਹੁਣ।
ਹਾਂਜੀ। ਠੀਕ ਹੈ ਜੀ।
ਉਹਦੇ ਵਾਸਤੇ ਜੀ ਪੋਟਾਸ਼ੀਅਮ ਕਾਰਬੋਨੇਟ ਲੈ ਲਓ, ਚਾਹੇ ਜੀ K2CO3 ਆਉਂਦਾ,
ਠੀਕ ਹੈ ਜੀ।
ਜਾਂ ਫਿਰ ਪੋਟਾਸ਼ੀਅਮ ਕਲੋਰਾਈਡ ਲੈ ਲਓ ਜੀ।
ਹਾਂਜੀ।
ਇਹ ਬੜੇ ਜ਼ਰੂਰੀ ਕੈਮੀਕਲ ਨੇ ਜੀ। ਇਹ ਤੁਸੀਂ 100 ਗ੍ਰਾਮ, 50 ਤੋਂ 100 ਗ੍ਰਾਮ ਪਸ਼ੂ ਦੇ ਹਿਸਾਬ ਨਾਲ, ਵੱਡੇ ਪਸ਼ੂ ਨੂੰ ਤੁਸੀਂ 100 ਗ੍ਰਾਮ ਵੀ ਦੇ ਸਕਦੇ ਹੋ, ਆਮ ਮੱਝਾਂ ਗਾਵਾਂ ਨੂੰ 50-60 ਗ੍ਰਾਮ ਰੋਜ਼ ਦਾ ਦਿਓ ਜੀ, ਜੇ ਗਰਮੀ ਤੋਂ ਬਚਾ ਕੇ ਰੱਖਣਾ।
ਜੀ। ਠੀਕ ਹੈ ਜੀ। ਇੱਕ ਆਮ ਤਾਂ ਠੀਕ ਹੈ, ਠੀਕ ਹੈ ਜੀ, ਤੀਜਾ ਬੋਲੋ ਪਹਿਲਾਂ ਜੀ ਤੁਸੀਂ।
ਤੀਜੀ ਚੀਜ਼ ਬਹੁਤ, ਪਹਿਲਾਂ 100 ਗ੍ਰਾਮ ਬਫਰ ਹੋ ਗਿਆ ਜੀ, 50-60 ਗ੍ਰਾਮ ਪੋਟਾਸ਼ੀਅਮ ਕਲੋਰਾਈਡ ਹੋ ਗਿਆ, ਸੋਡੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ ਆਪਾਂ ਦੇਤਾ ਜੀ।
ਹਾਂਜੀ।
ਤੀਜੀ ਚੀਜ਼ ਬਹੁਤ ਜ਼ਰੂਰੀ ਹੈ ਜੀ, ਕਾਲਾ ਨਮਕ।
ਠੀਕ ਹੈ ਜੀ।
ਕਾਲਾ ਨਮਕ ਮੈਂ ਵਾਰ-ਵਾਰ ਕਹਿਣਾ, ਸੇਂਧਾ ਨਮਕ 25 ਤੋਂ 30 ਗ੍ਰਾਮ ਪਸ਼ੂ ਨੂੰ, ਹਾਂ 25 ਤੋਂ 30 ਗ੍ਰਾਮ ਪਸ਼ੂ ਨੂੰ ਦਿਓ ਜੀ।
ਹਾਂਜੀ, ਡਲੇ ਵਾਲਾ ਪਾਕਿਸਤਾਨੀ ਨੂਨ। ਠੀਕ ਹੈ।
ਜੇ ਤੁਸੀਂ ਇਹ ਚੀਜ਼ਾਂ 'ਚ ਨਾਲ ਠੰਡਾ ਤਾਜ਼ਾ ਪਾਣੀ ਜੀ ਪਿਆਓ ਪਸ਼ੂ ਨੂੰ,
ਠੀਕ ਹੈ ਜੀ। ਇੱਕ ਗਰਮੀਆਂ ਦੇ ਵਿੱਚ ਵੀ ਇਹ ਤੁਹਾਡਾ ਫਿਰ ਆਪਾਂ ਲਾਗੂ ਕਰ ਲਈਏ ਜੀ ਕਿ ਜਿਹੜੀਆਂ ਪਾਣੀ ਦੇ ਲਈ ਖੇਲਾਂ ਬਣਾਈਆਂ ਹੋਈਆਂ ਨੇ ਪਸ਼ੂਆਂ ਦੇ ਲਈ, ਜਿਨ੍ਹਾਂ ਕੋਲ ਚਲੋ ਤਾਜ਼ੇ ਕੋਈ ਟੱਬ ਧਰ ਕੇ ਪਿਆਉਂਦਾ, ਕੋਈ ਢੋਲ ਬਣਾਇਆ ਹੋਇਆ ਕਿਸੇ ਨੇ, ਉਹ ਤਾਜ਼ਾ ਪਾਣੀ ਕੱਢ ਕੇ ਪਿਆਉਂਦੇ ਨੇ।
ਤੁਹਾਡੇ ਪਸ਼ੂ ਬਚੇ ਰਹਿਣਗੇ ਜੀ।
ਜਿਨ੍ਹਾਂ ਕੋਲ ਪਾਣੀ ਸਟੋਰ ਕਰਨ ਦਾ ਸਿਸਟਮ ਹੁੰਦਾ ਹੈਗਾ, ਕੋਈ ਪਰਮਾਨੈਂਟ ਖੇਲ ਬਣੀ ਹੋਈ ਹੈ, ਕੀ ਉਹ ਖਾਲੀ ਰਹਿਣੀ ਚਾਹੀਦੀ ਹੈ ਜਾਂ ਉਹ ਢੱਕੀ ਰਹਿਣੀ ਚਾਹੀਦੀ ਹੈ ਜਾਂ ਓਪਨ ਖੁੱਲ੍ਹੀ?
ਦੇਖੋ, ਖੇਲ 'ਚ ਸਿੱਧੀ ਧੁੱਪ ਨਾ ਪਵੇ ਜੀ।
ਠੀਕ ਹੈ ਜੀ।
6 ਇੰਚ ਤੋਂ ਡੂੰਘਾ ਪਸ਼ੂ ਪਾਣੀ ਪੀ ਨਹੀਂ ਸਕਦਾ। ਜਿਹੜਾ ਪਾਣੀ 6 ਇੰਚ ਤੋਂ ਥੱਲੇ ਪਿਆ ਹੈ, ਪਸ਼ੂ ਦਾ ਮੂੰਹ 6 ਇੰਚ ਤੋਂ ਥੱਲੇ ਜਾਣਾ ਹੀ ਨਹੀਂ ਹੈਗਾ। ਖੇਲਾਂ ਡੂੰਘੀਆਂ ਕਰਨ ਦੀ ਲੋੜ ਨਹੀਂ ਜੀ।
ਸਹੀ। ਠੀਕ ਹੈ ਜੀ।
ਡਰਮ ਲੈ ਲਓ ਬਾਜ਼ਾਰ ਚੋਂ, ਟੱਬ ਲੈ ਲਓ, ਨੀਲੇ ਡਰਮਾਂ ਦੇ ਇੱਕ ਕੱਟ ਕੇ ਦੋ ਬਣ ਜਾਂਦੇ ਇੱਕ ਦੇ।
ਬਿਲਕੁਲ ਬਿਲਕੁਲ।
ਪਸ਼ੂ ਦੇ ਨੇੜੇ ਰੱਖੋ, ਛਾਵੇਂ ਰੱਖੋ, ਡਰਮ ਪਾਣੀ ਦਾ ਭਰਿਆ ਰਵੇ ਹਰ ਵੇਲੇ ਜੀ।
ਹਾਂਜੀ।
ਔਸਤਨ ਪਸ਼ੂ ਨੂੰ 100 ਲੀਟਰ ਪਾਣੀ ਰੋਜ਼ ਦਾ ਪੀਣਾ ਚਾਹੀਦਾ ਜੀ।
ਠੀਕ ਹੈ ਜੀ।
ਜਿਹੜੇ ਵੀਰ ਤਿੰਨ ਵਾਰੀ ਪਾਣੀ ਪਿਆਉਂਦੇ ਆ, ਪਸ਼ੂ 20 ਲੀਟਰ ਵੀ ਪਾਣੀ ਨਹੀਂ ਪੀਂਦਾ ਜੀ।
ਸਹੀ ਹੈ ਜੀ।
20 ਲੀਟਰ ਪਸ਼ੂ ਨੇ ਜੇ ਪਾਣੀ ਨਹੀਂ ਪੀਤਾ, ਮੰਨ ਲਓ 100 ਲੀਟਰ ਪਾਣੀ ਪੀਣਾ ਸੀ, ਪੀਤਾ ਉਹਨੇ 20 ਲੀਟਰ, ਉਹ ਪਸ਼ੂ ਨੇ ਗਰਮੀ 'ਚ ਬਿਮਾਰ ਹੋਣਾ ਹੀ ਹੋਣਾ ਜੀ, ਉਹਦਾ ਹੱਲ ਹੀ ਕੋਈ ਨਹੀਂ ਹੈਗਾ, ਉਹਨੇ ਬਿਮਾਰ ਹੋਣਾ ਹੀ ਹੋਣਾ।
ਠੀਕ।
ਪਾਣੀ 24 ਘੰਟੇ ਪਸ਼ੂ ਨੂੰ ਠੰਡਾ ਤਾਜ਼ਾ ਪਾਣੀ ਚਾਹੀਦਾ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ।
ਪਸ਼ੂ ਨੂੰ ਪਾਣੀ ਪਿਆਉਣ ਦੀ ਬਜਾਏ ਨਾ ਜੀ, ਪਾਈਪ ਨਾਲ ਪਾਣੀ ਉਹਦੇ ਟੱਬ 'ਚ ਪਾਓ, ਉਹਦੀ ਜਦੋਂ ਮਰਜ਼ੀ ਆ ਉਹ ਜਦੋਂ ਮਰਜ਼ੀ ਪੀਵੇ।
ਠੀਕ ਹੈ ਜੀ।
25 ਤੋਂ 26 ਵਾਰ ਪਸ਼ੂ ਪਾਣੀ ਪੀਂਦਾ ਦਿਨ 'ਚ ਜੀ,
ਠੀਕ ਹੈ ਜੀ। ਨਹੀਂ, ਆਮ ਤੌਰ 'ਤੇ ਤਾਂ ਆਪਾਂ ਦੇਖਿਆ ਜਾਂਦਾ ਹੈਗਾ ਜਿਹੜੇ ਪਸ਼ੂ ਸੰਗਲਾਂ ਦੇ ਨਾਲ ਬੰਨੇ ਰਹਿੰਦੇ ਹੈਗੇ ਆ ਘਰੇਲੂ ਪੱਧਰ 'ਤੇ, ਉਹਨਾਂ ਨੂੰ 2 ਤੋਂ 3 ਵਾਰ ਹੀ ਪਾਣੀ ਪੀਣ ਦਿੱਤਾ ਜਾਂਦਾ ਹੈਗਾ।
ਅਸੀਂ ਤਿੰਨ ਵਾਰੀ ਪਿਆਉਣਾ।
ਨਹੀਂ, ਪਾਣੀ ਪੀ ਨਹੀਂ ਸਕਦੇ ਜੀ। ਇੱਕ ਹੋਰ ਵੱਡੀ ਗੱਲ ਜੀ, ਬਹੁਤ ਹੀ ਜ਼ਰੂਰੀ, ਬਹੁਤ ਹੀ ਜ਼ਰੂਰੀ ਗਲਤੀ, ਆਮ ਗਲਤੀ ਕਰਦੇ ਆ ਮੱਝਾਂ ਵਾਲੇ ਵੀਰ ਜੀ।
ਜੀ।
ਪਸ਼ੂ ਦੀ ਜਿਹੜਾ ਸੰਗਲ ਹੈ ਜੀ, ਉਹ ਆਮ ਤੌਰ ਤੇ ਹੁੰਦਾ ਪਸ਼ੂ ਦੀ ਗਰਦਨ ਉੱਪਰ ਨਹੀਂ ਚੱਕੀ ਜਾਂਦੀ ਪੂਰੀ,
ਹੂੰ ਹੂੰ ਛੋਟਾ ਹੁੰਦਾ ਹੈ।
ਅੱਧਾ ਅੱਧਾ ਫੁੱਟ, ਹਾਂ, ਅੱਧਾ ਅੱਧਾ ਫੁੱਟ ਸੰਗਲ ਖੁੱਲੇ ਕਰ ਦਿਓ ਜਾਂ ਸੰਗਲ ਦੀ ਜਗ੍ਹਾ ਰੱਸੀਆਂ ਪਾ ਦਿਓ, ਮੂਹਰੇ ਪਾ ਦਿਓ।
ਹੂੰ ਹੂੰ
ਜੇ ਪਸ਼ੂ ਦੀ ਗਰਦਨ ਉੱਪਰ ਥੋੜੀ ਜਾਣ ਲੱਗ ਜੂ ਨਾ ਜੀ, ਉਹਦੀ ਮਤਲਬ ਕਿ ਉਹਦਾ ਸਿਰ ਉਹਦੀ ਗਰਦਨ ਤੋਂ ਮਾੜਾ ਜਿਹਾ ਉੱਪਰ ਜਾਣ ਲੱਗ ਜੂ, ਉਹਦੀ 30% ਜੁਗਾਲੀ ਵੱਧ ਜਾਣੀ ਹੈ।
ਹੂੰ
ਜੇ 30% ਜੁਗਾਲੀ ਵੱਧ ਗਈ, ਉਹਦੀ ਗਰਮੀ ਦੀਆਂ ਸਮੱਸਿਆਵਾਂ ਹੀ ਚੱਕੀਆਂ ਜਾਣੀਆਂ ਜੀ। ਕਿੰਨਾ ਸੌਖਾ, ਕਿੰਨਾ ਕੁ ਔਖਾ ਕੰਮ ਹੈ ਦੇਖੋ ਜੀ।
ਸਹੀ ਸਹੀ ਹੈ, ਵਧੀਆ ਜੀ, ਵਧੀਆ, ਬਹੁਤ ਵਧੀਆ।
ਪਹਿਲੀ ਗੱਲ ਤਾਂ ਆਪਾਂ ਗੱਲ ਕੀਤੀ ਹੈ ਬਫਰ, ਲਾਈਵ ਯੀਸਟ, ਪੋਟਾਸ਼ੀਅਮ ਤੇ ਕਾਲਾ ਨਮਕ ਦੇਣਾ।
ਜੀ।
ਦੂਜਾ ਹੱਲ ਕੀ ਹੈ ਜੀ? ਪਸ਼ੂਆਂ ਵਾਸਤੇ ਛੱਤ ਵਾਲੇ ਪੱਖੇ ਬਿਲਕੁਲ ਨਹੀਂ ਚਲਾਉਣੇ ਜੀ, ਉਹਦਾ ਨੁਕਸਾਨ ਹੋਊਗਾ ਜੀ।
ਓਕੇ।
ਜਾਂ ਤਾਂ ਫੌਗਰ ਲਾਓ ਜੀ, ਪਸ਼ੂਆਂ ਨੂੰ ਗਿੱਲੇ ਰੱਖੋ, ਨਾਲ ਫਰਾਟਾ ਪੱਖਾ ਲਾਓ।
ਹੂੰ। ਠੀਕ ਹੈ।
ਇਹ ਹੱਲ ਕੀ ਹੈ ਜੀ? ਜਾਂ ਕੂਲਰ ਹੈ ਜਾਂ ਪਾਣੀ ਵਾਲਾ ਪੱਖਾ ਹੈ।
ਠੀਕ ਹੈ ਜੀ।
ਜੇ ਤੁਸੀਂ ਇਹ ਚੋਂ ਇੱਕ ਚੀਜ਼, ਕੂਲਰ ਜਾਂ ਪਾਣੀ ਵਾਲੇ ਪੱਖੇ ਚੋਂ ਇੱਕ ਚੀਜ਼ ਨਾ ਲਾਈ ਜੀ, ਤਾਂ ਬਹੁਤ ਮਹਿੰਗਾ ਪੈਣਾ ਜੀ।
ਠੀਕ ਹੈ ਜੀ।
ਪਾਣੀ ਵਾਲਾ ਪੱਖਾ ਪਸ਼ੂ ਨੂੰ ਗਿੱਲਾ ਰੱਖੂਗਾ, ਗਿੱਲਾ ਪਸ਼ੂ ਹੀ ਜਿਹੜਾ ਹੋਊਗਾ ਉਹੀ ਖਾਊਗਾ ਜੀ।
ਠੀਕ ਹੈ ਡਾਕਟਰ ਸਾਹਿਬ, ਅਤੇ ਡਾਕਟਰ ਸਾਹਿਬ ਸਾਡੇ ਜੀ।
ਇੱਕ ਹੋਰ ਗੱਲ, ਇੱਕ ਬੜੀ ਇੱਕ ਵਾਰ ਛੋਟੀ ਜਿਹੀ ਗੱਲ ਵਿੱਚ ਹੈ ਜੀ, ਦੁੱਧ ਚੋਣ ਤੋਂ ਬਾਅਦ ਜੀ,
ਹਾਂ ਹਾਂਜੀ। ਜੀ।
ਦੋਨੇ ਟਾਈਮ ਦਾ ਆਪਾਂ ਜੋੜ ਲਈਏ, ਸਵੇਰੇ ਸ਼ਾਮ ਦੁੱਧ ਚੋਣ ਤੋਂ ਬਾਅਦ ਪਸ਼ੂ ਨੇ ਆਪਣੇ ਪੂਰੇ ਦਿਨ ਦਾ 70% ਪਾਣੀ ਪੀਣਾ ਹੁੰਦਾ ਜੀ।
ਠੀਕ ਹੈ ਜੀ।
ਦੁੱਧ ਚੋਣ ਤੋਂ ਬਾਅਦ ਪਸ਼ੂ ਦੇ ਮੂਹਰੇ ਪਾਣੀ ਤੇ ਪੱਠੇ ਹਾਜ਼ਰ ਚਾਹੀਦੇ ਆ ਜੀ। ਤੁਸੀਂ ਦੇਖੋ ਕਿੰਨਾ ਫਰਕ ਪੈਂਦਾ ਇਹਦੇ ਨਾਲ।
ਠੀਕ ਹੈ ਜੀ।
ਟੱਬ ਪਾਣੀ ਦਾ ਭਰਿਆ ਹੋਵੇ ਜੀ, ਪੱਠੇ ਮੂਹਰੇ ਪਏ ਹੋਣ, ਰੱਜ ਕੇ ਪਸ਼ੂ ਖਾਊਗਾ, ਨਾਲੇ ਪਾਣੀ ਪੀਊਗਾ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਸਾਡੇ ਇੱਕ ਮਾਲਵੇ ਦੇ ਵਿੱਚ ਇੱਥੇ ਮਤਲਬ ਬਹੁਤ ਜ਼ਿਆਦਾ ਮਸ਼ਹੂਰ ਹੈਗਾ, ਸਾਡੇ ਨਾਲ ਹੀ ਲੱਗਦਾ ਵੱਡਾ ਏਰੀਆ ਪੈਂਦਾ ਹਰਿਆਣੇ ਦਾ, ਉੱਥੋਂ ਵੀ ਅਸੀਂ ਦੇਖਦੇ ਹੈਗੇ ਹਾਂ, ਰਾਜਸਥਾਨ 'ਚ ਵੀ ਦੇਖਦੇ ਹੈਗੇ ਹਾਂ ਕਿ ਗਰਮੀਆਂ ਦੇ ਸੀਜ਼ਨ ਦੇ ਵਿੱਚ ਕਣਕ, ਜੌਂ ਅਤੇ ਛੋਲਿਆਂ ਦਾ ਆਟਾ ਰਾਤ ਨੂੰ ਭਿਉਂ ਦਿੱਤਾ ਜਾਂਦਾ, ਨਾਲ ਹੀ ਉਹਦੇ ਗੁੜ ਪਾ ਦਿੱਤਾ ਜਾਂਦਾ ਇੱਕ ਰਿੜਕਣੇ ਦੇ ਵਿੱਚ, ਤੌੜੇ ਦੇ ਵਿੱਚ, ਅਤੇ ਸਵੇਰੇ ਕੱਢ ਕੇ ਉਹਨੂੰ ਪਾਣੀ ਵਿੱਚ ਪਿਆਇਆ ਜਾਂਦਾ ਪਸ਼ੂ ਨੂੰ, ਉਹਦੇ ਵਿੱਚ ਹੀ ਨਮਕ ਪਾਇਆ ਜਾਂਦਾ ਹੈਗਾ।
ਹਾਂਜੀ,
ਕੀ ਇਹ ਇੱਕ ਵਧੀਆ ਦੇਸੀ ਪੁਰਾਣਾ ਰਵਾਇਤੀ ਆਪਾਂ ਕਹਿ ਲਈਏ ਵੀ ਇੱਕ ਤਰੀਕਾ ਹੈਗਾ ਪਸ਼ੂਆਂ ਦੇ ਹਾਜ਼ਮੇ ਨੂੰ ਸੁਧਾਰਨ ਵਾਸਤੇ, ਜਾਂ ਇਹ ਠੰਡਾ ਹੁੰਦਾ, ਪਸ਼ੂਆਂ ਦੀ ਹੀਟ ਮੈਨੇਜ ਕਰਦਾ ਇਹ?
ਇਹਦੇ ਫਾਇਦੇ ਬਹੁਤ ਨੇ ਜੀ, ਇਹ 'ਚ ਊਰਜਾ ਵੀ ਬਹੁਤ ਹੈ, ਇਹ 'ਚ ਪ੍ਰੋਟੀਨ ਵੀ ਬਹੁਤ ਹੈ, ਇਹ ਠੰਡਾ ਵੀ ਹੈ।
ਜੀ।
ਪਰ ਇਹ ਧਿਆਨ ਰੱਖਣਾ ਅਸੀਂ ਜਦੋਂ ਇਹ ਦੇਣਾ ਹੈ ਜੀ, ਅਸੀਂ ਬਫਰ ਜ਼ਰੂਰ ਦੇਣਾ।
ਹੂੰ।
ਬਫਰ ਲਾਈਫ ਲਾਈਨ ਹੈ ਜੀ ਗਰਮੀਆਂ 'ਚ।
ਠੀਕ ਹੈ ਜੀ।
ਜੇ ਤੁਸੀਂ ਬਫਰ ਨਾ ਦਿੱਤਾ, ਸੋਡੀਅਮ ਦੀ ਕਮੀ ਹੋ ਗਈ ਜੀ, ਫਿਰ ਪਸ਼ੂ ਤੁਹਾਡਾ ਪੰਗਾ ਪਾਊਗਾ ਹੀ ਪਾਊਗਾ ਜੀ, ਉਹ ਵੱਡਾ ਪੰਗਾ ਪਾਊਗਾ ਜੀ।
ਠੀਕ। ਠੀਕ ਹੈ ਜੀ।
ਬਫਰ ਕੁਛ ਵੀ ਨਹੀਂ, 50-60 ਰੁਪਏ ਕਿਲੋ ਦੀ ਆਈਟਮ ਹੈ ਜੀ। ਦੋ ਹੀ ਚੀਜ਼ਾਂ ਨੇ ਜੀ ਇਹ 'ਚ, ਮਿੱਠਾ ਸੋਡਾ ਤੇ ਮੈਗਨੀਸ਼ੀਅਮ ਆਕਸਾਈਡ।
ਜੀ। ਠੀਕ ਹੈ ਜੀ।
ਜਿੰਨਾ ਮਿੱਠਾ ਸੋਡਾ ਪਾਉਣਾ ਜੀ, ਉਦੋਂ ਅੱਧਾ ਮੈਗਨੀਸ਼ੀਅਮ ਆਕਸਾਈਡ ਪਾਉਣਾ ਬਸ।
ਠੀਕ ਹੈ ਜੀ।
ਮੰਨ ਲਓ 700 ਗ੍ਰਾਮ ਮਿੱਠਾ ਸੋਡਾ, 300 ਗ੍ਰਾਮ ਮੈਗਨੀਸ਼ੀਅਮ ਆਕਸਾਈਡ ਬਣ ਗਿਆ ਬਫਰ। ਘਰੇ ਬਣਾ ਲਓ, ਚਾਹੇ ਦੋਨਾਂ ਨੂੰ ਮਿਕਸ ਕਰ ਲਓ ਜੀ।
ਠੀਕ ਹੈ ਜੀ। ਇਹ 100 ਗ੍ਰਾਮ ਪ੍ਰਤੀ ਪਸ਼ੂ ਦੀ ਡੋਜ਼ ਹੈ ਜੀ?
ਵੀ ਵੱਡੇ ਪਸ਼ੂ ਨੂੰ 100 ਗ੍ਰਾਮ ਦੇਣਾ ਜੀ, ਝੋਟੀਆਂ ਬੈੜੀਆਂ ਨੂੰ ਵੀ 100 ਗ੍ਰਾਮ ਹੀ ਦਿਓ। ਜਿਹੜੇ ਥੋੜੇ ਜਿਹੇ ਕੱਟੀਆਂ ਕੁੱਟੀਆਂ ਹੈਗੀਆਂ 3 ਮਹੀਨੇ ਤੋਂ ਉੱਪਰ ਦੀਆਂ, ਉਹਨਾਂ ਨੂੰ ਮਤਲਬ ਕਿ 30 30 40 40 ਗ੍ਰਾਮ ਦੇਈ ਚਲੋ, ਬਚੀਆਂ ਰਹਿਣਗੀਆਂ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ।
ਹਾਂਜੀ।
ਅਤੇ ਡਾਕਟਰ ਸਾਹਿਬ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਣੇ ਪਸ਼ੂ ਪਾਲਕਾਂ ਨੂੰ ਸੁਝਾਅ ਦੇਣਾ ਚਾਹੋਗੇ ਕਿ ਇਸ ਬਿਮਾਰੀ ਦੇ ਵਧਣ ਦੇ ਕੋਈ ਵਾਰਨਿੰਗ ਜਾਂ ਆਪਾਂ ਕੋਈ ਖਾਸ ਖਿਆਲ ਰੱਖੀਏ, ਜਿਹੜਾ ਕਿ ਹੁਣ ਵੈਕਸੀਨੇਸ਼ਨ ਹੋਣ ਤੋਂ ਬਾਅਦ ਪਸ਼ੂਆਂ ਦੇ ਸਾਹਮਣੇ ਕੋਈ ਆਪਣੇ ਲੱਛਣ ਆਉਂਦੇ ਆ ਅਤੇ ਆਪਾਂ ਉਹਦੇ ਲਈ ਤਿਆਰ ਬਰ ਤਿਆਰ ਰਹੀਏ, ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਵੀ ਵੈਕਸੀਨੇਸ਼ਨ ਹੁੰਦੀ ਹੈਗੀ ਆ, ਪਰ ਬਿਮਾਰੀ ਦਾ ਅਸਰ ਇਸ ਵਾਰ ਆਪਣੇ ਏਰੀਏ ਵਿੱਚ ਜ਼ਿਆਦਾ ਦੇਖਣ ਨੂੰ ਮਿਲਿਆ ਹੈਗਾ।
ਹਾਂ, ਆਪਣੇ ਅਸਰ ਬਹੁਤ ਜ਼ਿਆਦਾ ਜੀ। ਮੂੰਹ ਖੁਰ ਦੀ ਇੱਕ ਤਾਂ ਨਾ ਬਹੁਤ ਸਾਰੇ ਲੋਕਾਂ ਨੇ ਵੈਕਸੀਨ ਲਵਾਈ ਨਹੀਂ ਸੀ ਜੀ, ਪਹਿਲਾ ਕਾਰਨ ਤਾਂ ਇਹ ਵੀ ਸੀਗਾ ਜੀ।
ਜੀ, ਮਨਾ ਕਰ ਦਿੰਦੇ ਆ ਜੀ ਲੋਕ ਬਹੁਤ ਜ਼ਿਆਦਾ।
ਬਹੁਤ ਬਹੁਤ ਸਾਰੇ ਲੋਕ। ਦੂਜਾ ਜੀ, ਮੈਂ ਤੁਹਾਨੂੰ ਮੇਨ ਗਰਮੀਆਂ 'ਚ ਕੀ ਕਰਨਾ ਚਾਹੀਦਾ ਜੀ, ਦੇਖੋ, ਇੱਕ ਤਾਂ ਜਿਹੜਾ ਪਸ਼ੂ ਲਾਲਾਂ ਸੁੱਟਦਾ ਜੀ, ਤੁਸੀਂ ਦੇਖੋ ਉਹਨੂੰ ਬੁਖਾਰ ਵੀ ਹੋਏਗਾ, 102 103 ਬੁਖਾਰ ਹੋਏਗਾ।
ਜੀ। ਹੂੰ। ਠੀਕ ਹੈ ਜੀ।
ਉਹ ਪਸ਼ੂ ਦਾ ਇੱਕ ਤਾਂ ਉਹਨੂੰ ਨਵਾਉਣਾ ਵਾਰ-ਵਾਰ ਹੈ ਜੀ। ਲੋਕ ਨਾ ਬੁਖਾਰ 'ਚ ਕੀ ਕਹਿੰਦੇ, ਨਵਾਉਣ ਵਾਲੇ ਪਸ਼ੂ, ਨਵਾਉਣ ਤੋਂ ਬਿਨਾਂ ਬੁਖਾਰ ਟੁੱਟਣਾ ਹੀ ਨਹੀਂ ਜੀ ਗਰਮੀ ਵਾਲਾ।
ਸਹੀ ਹੈ ਜੀ।
ਖੁੱਲਾ ਉਹਦੇ ਪਿੰਡੇ ਤੇ ਪਾਣੀ ਪਾਓ, ਫਿਰ ਉਹਨੂੰ ਕੋਈ ਦਵਾਈ ਦਿਓ ਜੀ।
ਠੀਕ ਹੈ ਜੀ।
ਦੂਜੀ ਗੱਲ, ਜਿਹੜਾ ਪਸ਼ੂ ਲਾਲਾਂ ਸੁੱਟਦਾ ਨਾ ਜੀ, ਉਹਦਾ CBC complete blood count ਸਾਡੇ ਨੇੜੇ ਦੇ ਸਰਕਾਰੀ ਹਸਪਤਾਲ ਚੋਂ, ਕੋਈ ਪਿੰਡ ਦੀ ਲੈਬ ਹੈ, ਕਿਤੋਂ ਵੀ ਜ਼ਰੂਰ ਕਰਾਓ।
ਹੂੰ।
ਜੇ ਉਹ 'ਚ ਖੂਨ ਦੀ ਕਮੀ ਹੋਣੀ ਸ਼ੁਰੂ ਹੋ ਗਈ, ਅਕਸਰ ਹੁੰਦੀ ਹੈ ਜੀ ਪਸ਼ੂ ਲਾਲਾਂ ਸੁੱਟਦੇ ਆ ਜੀ, ਪਸ਼ੂ ਨੇ ਹੋਰ ਬਿਮਾਰੀਆਂ ਦੇ ਵਾਸਤੇ ਖਤਰਾ ਵੱਧ ਜਾਣਾ, ਉਹਨੇ ਖੂਨ ਦੀ ਕਮੀ ਨਾਲ ਮਰਨਾ ਜੀ।
ਜੀ। ਜੀ।
ਪੰਜਾਬ 'ਚ ਪਸ਼ੂਆਂ ਦੀ ਮੌਤ ਦਾ ਵੱਡਾ ਕਾਰਨ ਖੂਨ ਦੀ ਕਮੀ ਹੈ ਜੀ, ਅਸੀਂ ਸਮਝ ਨਹੀਂ ਰਹੇ ਹਲੇ।
ਓਕੇ, ਠੀਕ ਹੈ ਜੀ।
ਅਸੀਂ ਦੇਖੋ ਹਜ਼ਾਰਾਂ ਰੁਪਏ ਦੀ ਦਵਾਈ ਲਾ ਦਿੰਦੇ ਹਾਂ, 100 ਰੁਪਏ ਦਾ ਟੈਸਟ ਨਹੀਂ ਕਰਾਉਂਦੇ ਜੀ।
ਹਾਂਜੀ, ਬਿਲਕੁਲ। ਤੁਸੀਂ ਇਹ ਵੀ ਆਪਾਂ ਪਹਿਲਾਂ ਕਿੰਨੀਆਂ ਜਿਹੜੀਆਂ ਇਹਦੇ ਵਿੱਚ ਬਾਈਟਸ ਕੀਤੀਆਂ ਨੇ ਕਿ ਤੁਸੀਂ ਕਹਿੰਦੇ ਹੋ ਵੀ ਦਵਾਈ ਤਾਂ ਤੁਹਾਡੀ ਉਹ ਓਨਾ ਕੰਮ ਨਹੀਂ ਕਰੇਗੀ ਜਿੰਨੀ ਤੁਹਾਡੀ ਸੰਤੁਲਿਤ ਚੰਗੀ ਖੁਰਾਕ ਲਗਾਤਾਰ ਮਿਲਣ 'ਤੇ ਪਸ਼ੂ ਨੂੰ ਫਾਇਦਾ ਹੋਣਾ, ਉਹ ਦਵਾਈ ਤੋਂ ਆਸ ਨਾ ਰੱਖੀ ਜਾਵੇ।
ਬਿਲਕੁਲ ਜੀ, ਬਿਲਕੁਲ, ਇਹ ਖੁਰਾਕੀ ਮਸਲੇ ਆ ਜੀ। ਦੇਖੋ, ਮੈਂ ਨਾ ਇਹਦੇ ਬਾਰੇ ਆਪਣੇ ਚੈਨਲ ਤੇ 9-10 ਵੀਡੀਓਜ਼ ਪਾਈਆਂ, ਇਹ ਸਾਰੇ ਵਿਸ਼ੇ ਬਾਰੇ ਬਹੁਤ ਵਿਸਤਾਰ 'ਚ ਗੱਲ ਕੀਤੀ ਹੈ।
ਜੀ। ਜੀ। ਡਾਕਟਰ ਸਾਹਿਬ, ਤੁਸੀਂ ਚੈਨਲ ਦਾ ਨਾਮ ਵੀ ਇੱਕ ਵਾਰ ਬੋਲ ਕੇ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਕਿਉਂਕਿ ਕਾਫੀ ਵੀਰ ਦੇਖਦੇ ਆ।
ਤੁਸੀਂ ਉਹਦਾ ਲਿੰਕ ਲਓ। ਹਾਂ, ਬਸ ਮੇਰੇ ਨਾਮ ਤੇ ਹੈ ਜੀ, doctor Jiwan Gupta dairy farming, JIWAN।
ਜੀ।
ਪਰ ਇਸ ਤਰ੍ਹਾਂ ਹੁੰਦਾ ਵੀ ਇਹਦੇ ਤੁਹਾਡੇ ਚੈਨਲ ਦੀ ਰੀਚ ਬਹੁਤ ਜ਼ਿਆਦਾ ਹੋਣ ਕਰਕੇ ਮੈਂ ਚਾਹੁੰਦਾ ਵੀ ਹਰ ਇੱਕ ਬੰਦੇ ਤੱਕ ਇਹ ਪਹੁੰਚੇ, ਕਿਉਂਕਿ ਅਗਲੀਆਂ ਇਹ ਗਰਮੀਆਂ ਜੀ ਬੜੀਆਂ ਖਤਰਨਾਕ ਹੋਣ ਵਾਲੀਆਂ।
ਠੀਕ ਹੈ ਜੀ। ਜੀ। ਠੀਕ ਹੈ ਜੀ। ਆਪਾਂ ਨੂੰ
ਦੇਖੋ, ਦੁੱਧ ਦਾ ਰੇਟ ਪਹਿਲਾਂ ਹੀ 2 ਰੁਪਏ ਘੱਟ ਗਿਆ ਜੀ, ਤੁਸੀਂ ਦੇਖਿਆ ਪਿੱਛੇ ਦੁੱਧ ਦੇ ਰੇਟ ਘੱਟ ਗਏ ਆ।
ਬਿਲਕੁਲ ਬਿਲਕੁਲ ਜੀ।
ਤੇ ਜੇ ਕੋਈ ਨੁਕਸਾਨ ਹੋ ਗਿਆ ਜੀ, ਫਿਰ ਤਾਂ ਬਹੁਤ ਜ਼ਿਆਦਾ ਪਸ਼ੂ ਪਾਲਕ ਨੇ ਉੱਠ ਨਹੀਂ ਸਕਣਾ ਦੁਬਾਰਾ ਜੀ, ਜੇ ਨੁਕਸਾਨ ਹੋ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਜ਼ਰੂਰੀ ਜਾਣਕਾਰੀ ਹੈ ਜੀ।
ਹਾਂਜੀ ਹਾਂਜੀ।
ਅਤੇ ਕਿਸਾਨ ਭਰਾਵੋ, ਹਾਂ ਬਿਲਕੁਲ
ਸੋ ਉਸੇ ਚੈਨਲ ਦਾ ਲਿੰਕ ਸ਼ੇਅਰ ਕਰ ਦਿਓ ਜੀ, ਸਾਰੀ ਜਾਣਕਾਰੀ ਉੱਥੇ ਪਈ ਹੈ ਜੀ, ਲੋਕੀ ਦੇਖਣ ਤੇ ਉਹਨੂੰ ਅਪਣਾਉਣ, ਪ੍ਰੈਕਟੀਕਲ ਜਾਣਕਾਰੀ ਹੈ ਜੀ।
ਜੀ, ਬਿਲਕੁਲ। ਕਿਸਾਨ ਭਰਾਵੋ, ਡਾਕਟਰ ਸਾਹਿਬ ਦੇ ਚੈਨਲ ਦਾ ਲਿੰਕ ਆ ਜਿਹੜਾ ਉਹ ਮੈंने ਵੀਡੀਓ ਦੇ ਨੀਚੇ ਕਮੈਂਟ ਅਤੇ ਡਿਸਕ੍ਰਿਪਸ਼ਨ ਦੋਨਾਂ ਦੇ ਵਿੱਚ ਹੀ ਪਾਇਆ ਹੋਇਆ ਹੈਗਾ।
ਹਾਂਜੀ ਹਾਂ।
ਤੁਸੀਂ ਜਾ ਕੇ ਚੈਨਲ ਨੂੰ ਚੈੱਕ ਕਰਿਓ ਅਤੇ ਇਕੱਲੀ ਇਕੱਲੀ ਵੀਡੀਓ ਤੁਹਾਡੇ ਜਿਹੜਾ ਦੁੱਧ ਉਤਪਾਦਨ ਦੇ ਲਈ ਤੁਸੀਂ ਪਸ਼ੂ ਰੱਖੇ ਹੋਏ ਹੈ ਤਾਂ ਉਹਨਾਂ ਦੇ ਵਿੱਚ ਖੁਰਾਕੀ ਪ੍ਰਬੰਧਨ, ਬਿਮਾਰੀਆਂ ਤੋਂ ਅਗਾਊਂ ਜਿਹੜੀ ਤੁਹਾਡੀ ਸੂਚਨਾ ਹੈਗੀ ਆ, ਉਹਨੂੰ ਵੱਖਰੇ ਵੱਖੋ ਤਰੀਕਿਆਂ ਦੇ ਨਾਲ ਆਪਾਂ ਕਿਵੇਂ ਹੱਲ ਕਰ ਸਕਦੇ ਹਾਂ, ਕਿਵੇਂ ਆਪਾਂ ਅਫਵਾਹਾਂ ਤੋਂ ਬਚ ਸਕਦੇ ਹੈਗੇ ਹਾਂ, ਉਹ ਸਾਰੀ ਜਾਣਕਾਰੀ ਤੁਹਾਡੇ ਦੇ ਚੈਨਲ 'ਤੇ ਤੁਹਾਨੂੰ ਡੇ ਬਾਏ ਡੇ ਅਪਡੇਟ ਹੁੰਦੀ ਰਹਿੰਦੀ ਹੈਗੀ ਹੈ। ਅਤੇ ਡਾਕਟਰ ਸਾਹਿਬ, ਤੁਸੀਂ ਬੜਾ ਕੀਮਤੀ ਸਮਾਂ ਸਾਨੂੰ ਦਿੱਤਾ ਅਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ, ਬਹੁਤ thank.